ਕਿਉਂ ਕਿਹਾ ਸੀ ਬਾਬਾ ਜੀ ਨੇ ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ? ਜੋ ਅੱਜ ਤੁਸੀਂ ਦੇਖ ਰਹੇ ਹੋ ਆਸ-ਪਾਸ ਦੁਨੀਆ ਦੇ ਵਿੱਚ, ਉਸ ਵੇਲੇ ਵੀ ਧਰਮਾਂ ਦੇ ਵਿੱਚ ਉਹੀ ਹਾਲ ਸੀ। ਧਰਮਾਂ ਨੂੰ ਲੈ ਕੇ ਵੰਡ ਸੀਗੀ, ਧਰਮਾਂ ਨੂੰ ਲੈ ਕੇ ਅੰਧ ਵਿਸ਼ਵਾਸ ਸੀਗੇ। ਤਾਂ ਬਾਬਾ ਜੀ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਅਤੇ ਜੇ ਬਾਬਾ ਜੀ ਅੱਜ ਹੁੰਦੇ, ਅੱਜ ਉਹ ਕਹਿੰਦੇ ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ, ਨਾ ਕੋਈ ਸਿੱਖ। ਕਿਉਂਕਿ ਜਿਹੜੇ ਬਾਬਾ ਜੀ ਨੇ ਸਾਨੂੰ ਸਿੱਖ ਬਣਾਇਆ ਸੀ, ਉਹ ਸਿੱਖੀ ਖੋ ਗਈ, ਵਿੱਚ ਹੀ ਖੋ ਗਈ ਉਹ। ਅੱਜ ਸਿੱਖੀ ਦੇ ਵਿੱਚ ਉਹੀ ਹਾਲ ਹੈ ਜੋ ਉਹ ਸਮਿਆਂ ਦੇ ਵਿੱਚ ਹਿੰਦੂ ਧਰਮ ਦੇ ਵਿੱਚ ਸੀ, ਮੁਸਲਿਮ ਧਰਮ ਦੇ ਵਿੱਚ ਸੀ, ਅੱਜ ਉਹੀ ਸਿੱਖੀ ਧਰਮ ਦੇ ਵਿੱਚ ਹੋ ਰਿਹਾ। ਹੁਣ ਸਾਨੂੰ ਸਕੂਲਾਂ 'ਚ ਪੜ੍ਹਾਇਆ ਗਿਆ ਜੀ ਬਾਬਾ ਨਾਨਕ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਅਤੇ ਸਿੱਖ ਧਰਮ ਬਣਾਇਆ। ਮੇਰੇ ਮਨ 'ਚ ਸਵਾਲ ਆਉਂਦਾ ਸੀ ਕਿ ਬਾਬਾ ਜੀ ਆਪਣੀ ਇਨਲਾਈਟਨਮੈਂਟ ਤੋਂ ਬਾਅਦ ਬਾਬਾ ਨਾਨਕ ਕਹਿ ਰਿਹਾ ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ। ਉਹ ਕਹਿ ਰਹੇ ਨੇ ਇਹ ਤੁਸੀਂ ਕਿਸੇ ਧਰਮ ਦੇ ਨਹੀਂ ਹੈਗੇ, ਤੁਸੀਂ ਸਾਰੇ ਇੱਕ ਰੱਬ ਦੇ ਬੰਦੇ ਹੋ। ਇਹ ਗੱਲ ਕਹਿਣ ਤੋਂ ਬਾਅਦ ਉਹ ਇਹ ਕਿਉਂ ਕਹਿਣਗੇ ਤੁਸੀਂ ਸਿੱਖ ਧਰਮ ਦੇ ਹੋ? ਇੱਕ ਨਵਾਂ ਧਰਮ ਕਿਉਂ ਬਣਾਉਣਗੇ? ਉਹ ਦੋ ਧਰਮਾਂ ਨੂੰ ਖਤਮ ਕਰਕੇ ਤੀਜਾ ਧਰਮ ਸ਼ੁਰੂ ਕਿਉਂ ਕਰਨਗੇ? ਇੱਦਾਂ ਕਿਵੇਂ ਯਾਰ ਹੋ ਸਕਦਾ? ਅਤੇ ਫਿਰ ਜਦੋਂ ਮੈਂ ਜਪੁਜੀ ਸਾਹਿਬ ਨੂੰ ਸੱਚੀ 'ਚ ਪੜ੍ਹ ਕੇ ਸਮਝਣਾ ਸ਼ੁਰੂ ਕੀਤਾ, ਗੁਰਬਾਣੀ ਨੂੰ ਸੱਚੀ ਸਮਝਣਾ ਸ਼ੁਰੂ ਕੀਤਾ, ਉਸ ਵੇਲੇ ਵੀ ਇਹੀ ਸਵਾਲ ਆ ਰਿਹਾ ਸੀ ਕਿ ਜੇ ਬਾਬਾ ਨਾਨਕ ਜੀ ਨੇ ਇਹ ਗੁਰਬਾਣੀ ਲਿਖੀ ਹੈ, ਉਹ ਸਿੱਖ ਧਰਮ ਸ਼ੁਰੂ ਨਹੀਂ ਕਰ ਸਕਦੇ। ਜੇ ਉਹਨਾਂ ਨੇ ਸਿੱਖ ਧਰਮ ਦੀ ਸ਼ੁਰੂਆਤ ਕੀਤੀ ਆ ਤਾਂ ਉਹ ਬਾਣੀ ਨਹੀਂ ਲਿਖ ਸਕਦੇ। ਇਹ ਹੋ ਹੀ ਨਹੀਂ ਸਕਦਾ ਕਿ ਜਿਹੜੇ ਬੰਦੇ ਨੇ ਉਹ ਬਾਣੀ ਲਿਖੀ ਹੈ ਉਹ ਕਹੇ ਕਿ ਸਿੱਖ ਧਰਮ ਨਵਾਂ ਬਣਾ ਲਓ। ਹੌਲੀ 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 ਫਿਰ ਸਮਝਦੇ ਸਮਝਦੇ, ਬਾਣੀ ਨੂੰ ਸਮਝਦੇ ਸਮਝਦੇ ਇੱਕ ਦਿਨ ਸਮਝ ਆਉਂਦੀ ਹੈ ਸਿੱਖੀ ਅਤੇ ਧਰਮ। ਸਿੱਖੀ ਅਤੇ ਧਰਮ ਦੋ ਅਲੱਗ-ਅਲੱਗ ਸ਼ਬਦ ਨੇ। ਸਿੱਖੀ ਇੱਕ ਧਰਮ ਨਹੀਂ ਆ। ਸਿੱਖੀ ਰਹਿਣ ਸਹਿਣ, ਜਿਉਣ ਦਾ ਅਤੇ ਦੁਨੀਆ 'ਚ ਵਿਚਰਨ ਦਾ ਤਰੀਕਾ ਏ, ਜਿਹਦੇ ਵਿੱਚ ਅਸੀਂ ਉਹ ਰਾਹ 'ਤੇ ਤੁਰ ਕੇ ਆਪਣੇ ਆਪ ਦੇ ਅੰਦਰ ਦੇ ਰੱਬ ਨੂੰ ਲੱਭ ਸਕਦੇ ਹਾਂ, ਇੱਕ ਨਾਲ ਇੱਕ ਹੋ ਸਕਦੇ ਹਾਂ। ਜਿਹੜਾ ਉਹ ਇੱਕ ਓਂਕਾਰ ਦਾ ਨਾਮ ਦਿੱਤਾ ਹੈ ਬਾਬਾ ਜੀ ਨੇ, ਬਾਬੇ ਨੇ, ਉਹ ਆਪਾਂ ਉਹਦੇ ਨਾਲ ਇੱਕ ਹੋ ਸਕਦੇ ਹਾਂ। ਉਹ ਰਾਹ ਹੈਗਾ ਸਿੱਖੀ ਦਾ। ਇਹ ਸਿੱਖੀ ਦਾ ਮਤਲਬ ਦੇਖਿਆ ਜਾਵੇ, ਸਿੱਖੀ ਦਾ, ਸਿੱਖ ਦਾ ਮਤਲਬ ਹੈ ਸਿੱਖਣਾ। ਪਰ ਸਿੱਖਣਾ ਕੀ ਹੈ? ਕੀ ਸਿੱਖਣਾ ਅਸੀਂ? ਪਹਿਲਾਂ ਗੱਲ ਕਰਦਾ ਮੈਂ ਸਿੱਖਣਾ ਕੀ ਹੈ, ਫਿਰ ਗੱਲ ਕਰਦੇ ਹਾਂ ਧਰਮ ਕੀ ਆ, ਕਿਉਂਕਿ ਇਹ ਦੋ ਅਲੱਗ ਚੀਜ਼ਾਂ ਨੇ। ਹੁਣ ਇੱਕ ਹੁੰਦਾ ਅੰਦਰੂਨੀ ਗਿਆਨ, ਇੱਕ ਹੁੰਦਾ ਬਾਹਰੀ ਗਿਆਨ। ਜਿਹੜਾ ਬਾਹਰੀ ਗਿਆਨ ਹੈ, ਜਿੱਦਾਂ ਅਸੀਂ ਸਕੂਲ ਜਾਂਦੇ ਹਾਂ, ਪੜ੍ਹ ਕੇ ਡਾਕਟਰ ਬਣ ਗਏ, ਇੰਜੀਨੀਅਰ ਬਣ ਗਏ, ਜੋ ਬਾਹਰੀ ਗਿਆਨ ਹੈ ਉਹ ਸਾਨੂੰ ਦੁਨੀਆ ਦੇ ਵਿੱਚ ਕੰਮ ਆਉਂਦਾ ਹੈ, ਪੈਸੇ ਬਣਾਉਣ ਲਈ, ਘਰ ਬਣਾਉਣ ਲਈ, ਆਪਾਂ ਨੌਕਰੀਆਂ ਕਰਕੇ ਆਪਣਾ ਕੰਮ ਕਰ ਸਕੀਏ, ਆਪਣੇ ਪੈਸੇ ਬਣਾ ਸਕੀਏ, ਆਪਣਾ ਰੋਟੀ ਪਾਣੀ ਦਾ ਹੀਲਾ ਕਰ ਸਕੀਏ, ਉਹਦੇ ਲਈ ਕੰਮ ਆਉਂਦਾ ਬਾਹਰੀ ਗਿਆਨ, ਤਾਂ ਅਸੀਂ ਸਕੂਲਾਂ 'ਚ ਜਾਂਦੇ ਹਾਂ।
ਪਰ ਜਿਹੜਾ ਅੰਦਰੂਨੀ ਗਿਆਨ ਹੈ, ਅੰਦਰੂਨੀ ਗਿਆਨ ਜਿਹੜਾ ਕੰਮ ਆਉਂਦਾ, ਉਹ ਹੈਗਾ ਤੁਹਾਨੂੰ ਰੱਬ ਦੇ ਨਾਲ ਇੱਕ ਹੋਣ ਦਾ ਕੰਮ ਆਉਂਦਾ। ਉਹ ਤੁਹਾਨੂੰ ਰੱਬ ਦੇ ਰਾਹ 'ਤੇ ਤੋਰਦਾ, ਇੱਕ ਓਂਕਾਰ ਦੇ ਰਾਹ 'ਤੇ ਤੋਰਦਾ। ਉਹ ਹੈਗਾ ਅੰਦਰੂਨੀ ਗਿਆਨ। ਸਿੱਖ ਦਾ ਮਤਲਬ ਹੈ ਕਿ ਉਹ ਅੰਦਰੂਨੀ ਗਿਆਨ ਆਪਣਾ ਪ੍ਰਾਪਤ ਕਰਕੇ ਉਹ ਇੱਕ ਓਂਕਾਰ ਨਾਲ ਇੱਕ ਹੋ ਰਿਹਾ, ਰੱਬ ਨਾਲ ਇੱਕ ਹੋ ਰਿਹਾ। ਅਤੇ ਜਿਹੜਾ ਜਿਹੜਾ ਵੀ ਬੰਦਾ ਆਪਣੇ ਅੰਦਰ ਦੇ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਉਹ ਬਾਬੇ ਦੇ ਰਾਹ 'ਤੇ ਤੁਰ ਰਿਹਾ, ਉਹ ਸਿੱਖ ਆ। ਚਾਹੇ ਉਹ ਹਿੰਦੂ ਧਰਮ ਦਾ ਹੋਵੇ, ਚਾਹੇ ਉਹ ਮੁਸਲਿਮ ਧਰਮ ਦਾ ਹੋਵੇ, ਚਾਹੇ ਉਹ ਈਸਾਈ ਹੋਵੇ। ਬਾਬੇ ਨੇ ਕਿਸੇ 'ਚ ਕੋਈ ਫਰਕ ਨਹੀਂ ਕੀਤਾ। ਇੱਦਾਂ ਹੋ ਹੀ ਨਹੀਂ ਸਕਦਾ ਬਾਬਾ ਕਿਸੇ 'ਚ ਫਰਕ ਕਰ ਦੇਵੇ, ਕਿਉਂਕਿ ਬਾਬੇ ਨੇ ਤਾਂ ਸਿਖਾਇਆ ਸਾਨੂੰ ਅਸੀਂ ਸਾਰੇ ਇੱਕ ਆ। ਹੋਰ ਕਿਵੇਂ ਕਹਿ ਦੂ ਕਿ ਸਿੱਖ ਅਲੱਗ ਹੈ, ਹਿੰਦੂ ਅਲੱਗ ਹੈ, ਉਹ ਮਾੜਾ ਹੈ, ਉਹ ਚੰਗਾ ਹੈ? ਉਹਦੇ ਲਈ ਤਾਂ ਸਾਰੇ ਇੱਕ ਬਰਾਬਰ ਸੀਗੇ, ਹੈ ਨਾ? ਤਾਂ ਕਰਕੇ ਜੋ ਸਿੱਖ ਹੈ, ਸਿੱਖ ਦਾ ਮਤਲਬ ਹੈ ਆਪਣੇ ਅੰਦਰੂਨੀ ਗਿਆਨ ਪ੍ਰਾਪਤ ਕਰਕੇ ਉਹ ਇੱਕ ਰੱਬ ਨਾਲ ਜੁੜਨਾ, ਜਿਹਨੂੰ ਕਹਿੰਦੇ ਨੇ ਰੱਬ ਸਾਡੇ ਅੰਦਰ ਹੀ ਵੱਸਦਾ। ਉਹ ਆਪਣੇ ਅੰਦਰ ਦੇ ਰੱਬ ਨੂੰ ਲੱਭਣਾ ਕਿ ਉਹ ਹੈ ਕੀ, ਉਹ ਇੱਕ ਹੈ ਕੀ। ਉਹ ਗਿਆਨ ਨੂੰ ਪ੍ਰਾਪਤ ਕਰਨ ਲਈ ਸਾਨੂੰ ਦਿੱਤੀ ਹੈ ਬਾਬੇ ਨੇ ਆਪਣੀ ਗੁਰੂ ਬਾਣੀ। ਸਾਨੂੰ ਗੁਰਬਾਣੀ ਬਾਰੇ ਕੁਛ ਨਹੀਂ ਸਿਖਾਇਆ ਗਿਆ ਜੀ। ਮੈਂ 30 ਸਾਲਾਂ ਦਾ ਹੋ ਚੁੱਕਾ, ਜਿਹੜੇ ਪੰਜਾਬ 'ਚ ਮੈਂ ਪਲਿਆ, ਨਾ ਸਾਨੂੰ ਗੁਰਮੁਖੀ ਸਿਖਾਈ ਗਈ ਆ, ਨਾ ਸਾਨੂੰ ਗੁਰਬਾਣੀ ਦੇ ਮਤਲਬ ਸਮਝਾਏ ਗਏ ਨੇ, ਕਿਉਂਕਿ ਜੋ ਸਮਝਾਉਣੇ ਵਾਲੇ ਉਹਨਾਂ ਨੂੰ ਖੁਦ ਨੂੰ ਸਮਝ ਨਹੀਂ ਹੈ ਕਿ ਗੁਰਬਾਣੀ ਕਹਿਣੀ ਕੀ ਚਾਹੁੰਦੀ ਹੈ। ਮੈਂ ਜੋ ਗੁਰਬਾਣੀ ਤੋਂ ਸਿੱਖਿਆ, ਮੈਂ ਤੈਨੂੰ ਇੰਨੀ ਗੱਲ ਕਹਿ ਦਿੰਦਾ, ਗੁਰਬਾਣੀ ਆਪਾਂ ਕਹਿ ਦਿੰਦੇ ਹਾਂ ਕਿ ਗ੍ਰੰਥ ਹੈ, ਗ੍ਰੰਥ ਹੈ। ਗੁਰਬਾਣੀ ਇੱਕ ਅਧਿਆਤਮਿਕ ਕਵਿਤਾ ਹੈ, ਸਪਿਰਚੁਅਲ ਪੋਇਮ ਆ। ਉਹ ਤੁਹਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦੀ ਹੈ। ਗੁਰਬਾਣੀ ਸਾਨੂੰ ਉਸ ਅਧਿਆਤਮਿਕ ਤਰੀਕੇ ਨਾਲ ਜਿਉਣਾ ਸਿਖਾਉਂਦੀ ਹੈ। ਜਿਸ ਦਿਨ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਸਿੱਖੀ ਹੈ ਜੋ, ਇਹ ਤਾਂ ਹੈ ਹੀ ਅਧਿਆਤਮਿਕ, ਉਹ ਤਾਂ ਹੈ ਹੀ ਸਪਿਰਚੁਅਲ ਆ, ਉਸ ਦਿਨ ਜਾ ਕੇ ਸਭ ਕੁਝ ਬਦਲ ਜਾਂਦਾ। ਹੁਣ ਉਹ ਅੰਦਰਲੇ ਗਿਆਨ ਨੂੰ ਲੱਭਣ ਲਈ ਜੋ ਸਾਨੂੰ ਬਾਬੇ ਨੇ ਦਿੱਤੀ ਹੈ, ਉਹ ਹੈਗੀ ਵੀ ਗੁਰੂ ਦੀ ਬਾਣੀ, ਬਾਬੇ ਨੇ ਜੋ ਬਾਣੀ ਲਿਖੀ ਹੈ। ਆਪਾਂ ਸਾਰੇ ਬਾਣੀ ਪੜ੍ਹਦੇ ਹਾਂ। ਮੈਂ ਛੋਟਾ ਹੁੰਦਾ ਮੈਂ ਵੀ, ਸਾਨੂੰ ਕਿਹਾ ਜਾਂਦਾ ਸੀ ਪੜ੍ਹੋ ਜੀ, ਅਸੀਂ ਪੜ੍ਹ ਲਿਆ, ਰੱਟ ਲਈ ਬਹਿ ਕੇ, ਇੱਦਾਂ ਨਾ ਬਹਿ ਕੇ ਪਾਠ ਵਾਂਗੂ ਜੀ, ਹਾਂ ਮੈਂ ਕਰ ਲਈ, ਗੁਰਬਾਣੀ ਪੜ੍ਹ ਲਈ। ਪਰ ਸਾਨੂੰ ਸਮਝ ਨਹੀਂ ਸੀ ਆਉਂਦਾ ਜੀ ਕੀ ਲਿਖਿਆ ਹੋਇਆ, ਸਾਨੂੰ ਮਤਲਬ ਥੋੜ੍ਹੀ ਪਤਾ ਸੀ ਕੀ ਕਹਿਣਾ ਚਾਹ ਰਿਹਾ ਬਾਬਾ। ਅਤੇ ਨਾ ਹੀ ਜੋ ਸਮਝਾਉਣੇ ਵਾਲੇ ਨੇ ਉਹਨਾਂ ਨੂੰ ਪਤਾ ਸੀ, ਉਹ ਵੀ ਗਲਤ ਸਮਝਾ ਰਹੇ ਨੇ, ਉਹ 'ਚ ਵੀ ਅੰਧ ਵਿਸ਼ਵਾਸ ਬਣੇ ਪਏ ਨੇ। ਠੀਕ ਹੈ, ਗੁਰਬਾਣੀ ਹੈਗੀ ਹੈ ਇੱਕ ਅਧਿਆਤਮਿਕ ਕਵਿਤਾ, ਇੱਕ ਸਪਿਰਚੁਅਲ ਪੋਇਮ ਹੈ ਗੁਰਬਾਣੀ। ਅਤੇ ਜਿਹੜੀ ਉਹ ਕਵਿਤਾ ਤੁਹਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦੀ ਹੈ, ਉਹ ਆਪਣੇ ਅੰਦਰ ਦੇ ਰੱਬ ਨੂੰ ਲੱਭਣ ਦਾ ਤਰੀਕਾ ਦੱਸਦੀ ਹੈ। ਗੁਰਬਾਣੀ ਦਾ ਇੱਕੋ ਇੱਕ ਮਕਸਦ ਹੈ ਕਿ ਉਹ ਤੁਹਾਨੂੰ ਸਿਖਾ ਰਹੀ ਹੈ, ਸਮਝਾ ਰਹੀ ਹੈ ਕਿ ਉਹ ਇੱਕ ਰੱਬ ਹੈ ਕੀ ਅਤੇ ਉਹਦੇ ਤੱਕ ਜਾਣਾ ਕਿਵੇਂ ਹੈ। ਸਾਰੀ ਦੀ ਸਾਰੀ ਗੁਰਬਾਣੀ ਇੱਕ ਇਸ ਤਰੀਕੇ ਨਾਲ ਇੱਕ ਵਿਗਿਆਨਿਕ ਤਰੀਕਾ ਹੈ। ਗੁਰਬਾਣੀ ਕੋਈ ਇੱਦਾਂ ਮਿੱਥ ਨਹੀਂ ਹੈ, ਕੋਈ ਇੱਦਾਂ ਇਹੋ ਜਿਹੀ ਚੀਜ਼ ਨਹੀਂ ਹੈ ਕਿ ਜਿਹਦੇ ਵਿੱਚ ਤੁਹਾਨੂੰ ਬਿਨਾਂ ਗੱਲੋਂ ਕਿਹਾ ਗਿਆ ਯਕੀਨ ਕਰੋ, ਫੇਥ ਕਰੋ। ਉਹ ਵਿਗਿਆਨਿਕ ਇੱਕ ਤਰੀਕਾ ਦੱਸਿਆ ਗਿਆ ਕਿ ਬੰਦਾ ਆਪਣੇ ਆਪ ਨੂੰ ਆਪਣੀ ਹਉਮੈ ਤੋਂ ਖਤਮ ਕਰਕੇ ਆਪਣੇ ਆਪ ਤੋਂ ਉੱਪਰ ਉੱਠ ਕੇ ਇੱਕ ਰੱਬ ਦਾ ਅਹਿਸਾਸ ਕਿਵੇਂ ਕਰ ਸਕਦਾ। ਸਿੱਖ ਦਾ ਕੰਮ ਹੈ ਉਹ ਆਪਣੇ ਅੰਦਰੂਨੀ ਗਿਆਨ ਨੂੰ ਲੱਭਣਾ, ਬਾਣੀ ਨੂੰ ਸਮਝ ਕੇ ਅੰਦਰੂਨੀ ਗਿਆਨ ਨੂੰ ਲੱਭਣਾ ਹੈਗਾ ਸਿੱਖ। ਫਿਰ ਧਰਮ ਕੀ ਹੈ? ਬਾਬੇ ਨੇ ਆਪਾਂ ਨੂੰ ਕੀ ਕਿਹਾ ਸੀ? ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਹੈ ਨਾ?
ਇਹਦੇ ਵਿੱਚ ਜੇ ਤੁਸੀਂ ਸੱਚੀ ਜੋ ਰਾਹ 'ਤੇ ਤੁਰਦੇ ਹੋ, ਤੁਹਾਡੇ ਲਈ ਦਿਲ ਦੇ ਵਿੱਚ ਇਨਸਾਨੀਅਤ ਲਈ ਪਿਆਰ ਹੋਣਾ ਚਾਹੀਦਾ। ਤੁਸੀਂ ਕਿਸੇ ਨੂੰ ਮਾੜਾ ਨਹੀਂ ਦੇਖ ਸਕਦੇ, ਕਿਸੇ ਨੂੰ ਆਪਣੇ ਤੋਂ ਨੀਵਾਂ ਨਹੀਂ ਦੇਖ ਸਕਦੇ। ਜੇ ਤੁਸੀਂ ਅੱਖਾਂ ਨਾਲ ਕੋਈ ਬੰਦੇ ਵੱਲ ਦੇਖ ਰਹੇ ਹੋ, ਜੇ ਤੁਹਾਨੂੰ ਉਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਕੋਈ ਛੋਟੀ ਜਾਤ ਵਾਲਾ ਦੀਂਹਦਾ ਹੈ, ਕੋਈ ਮਾੜਾ ਦੀਂਹਦਾ ਹੈ, ਫਿਰ ਤੁਸੀਂ ਹਲੇ ਰੱਬ ਦਾ ਅਹਿਸਾਸ ਨਹੀਂ ਕੀਤਾ। ਜੇ ਤੁਹਾਨੂੰ ਸਿਰਫ ਇਨਸਾਨ ਦੀਂਹਦਾ ਹੈ, ਉੱਥੇ ਜਾ ਕੇ ਤੁਸੀਂ ਬਾਬੇ ਦੇ ਰਾਹ 'ਤੇ ਤੁਰਦੇ ਹੋ। ਜਿਹੜਾ ਸਾਡਾ ਧਰਮ ਹੈ, ਉਹ ਹੈਗਾ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ। ਇਨਸਾਨੀਅਤ ਦਾ ਆਪਣਾ ਧਰਮ ਹੈ। ਸੋ ਸਿੱਖ ਦਾ ਮਤਲਬ ਹੈ ਕਿ ਆਪਣੇ ਅੰਦਰ ਦੇ ਗਿਆਨ ਨੂੰ ਪ੍ਰਾਪਤ ਕਰਕੇ ਉਹ ਰੱਬ ਦੇ ਕੋਲ ਜਾਣਾ। ਧਰਮ ਸਾਡਾ ਹੈਗਾ ਇਨਸਾਨੀਅਤ, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਜਦੋਂ ਤੱਕ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਧਰਮ ਕੀ ਹੁੰਦਾ ਤੇ ਸਿੱਖੀ ਕੀ ਹੈ, ਅਸੀਂ ਆਪਸ 'ਚ ਲੜਦੇ ਹੀ ਰਹਿ ਜਾਣਾ। ਹਿੰਦੂ ਸਿੱਖ ਨਾਲ ਲੜੀ ਜਾਂਦਾ, ਮੁਸਲਮਾਨ ਨਾਲ ਲੜੀ ਜਾਂਦੇ ਨੇ, ਆਪਸ 'ਚ ਪੰਗੇ ਪਈ ਜਾਂਦੇ ਨੇ ਸਾਰਿਆਂ ਦੇ। ਬਾਬਾ ਨਾਨਕ ਨੂੰ ਕੋਈ ਵੀ ਜੋ ਬੰਦਾ ਸਮਝ ਸਕਦਾ, ਉਹਦੀ ਬਾਣੀ ਨੂੰ ਕੋਈ ਵੀ ਸਮਝ ਸਕਦਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਪਾਤ ਦਾ ਹੋਵੇ, ਬਾਬੇ ਲਈ ਸਾਰੇ ਬਰਾਬਰ ਨੇ। ਬਾਬਾ ਯਾਰ ਕਰ ਹੀ ਨਹੀਂ ਸਕਦਾ ਕਿਸੇ 'ਚ ਫਰਕ। ਤੇ ਇੱਕ ਗੱਲ ਹੋਰ, ਬਾਬੇ ਦਾ ਪਿਆਰ ਪਾਉਣਾ ਸਾਰਿਆਂ ਲਈ ਜ਼ਰੂਰੀ ਹੈ, ਬਾਬੇ ਦੀ ਬਾਣੀ ਨੂੰ ਪੜ੍ਹ ਕੇ ਸਮਝਣਾ ਸਾਰਿਆਂ ਲਈ ਜ਼ਰੂਰੀ ਹੈ, ਕਿਉਂਕਿ ਜਿੰਨੇ ਵੀ ਅਸੀਂ ਚੀਜ਼ਾਂ ਕਰਦੇ ਆ ਰਹੇ ਹਾਂ ਬਾਹਰਲੀ ਦੁਨੀਆ 'ਤੇ, ਉਹ ਕਰਨ ਦੇ ਤਰੀਕੇ ਗੁਰਬਾਣੀ 'ਚ ਕਿਤੇ ਜ਼ਿਆਦਾ ਵਧੀਆ ਦੱਸੇ ਹੋਏ ਨੇ ਕਿ ਤੁਸੀਂ ਕਿੱਦਾਂ ਗੁਰਬਾਣੀ ਦੇ ਰਾਹ 'ਤੇ ਤੁਰ ਕੇ ਆਪਣੀ ਜ਼ਿੰਦਗੀ 'ਚੋਂ ਸਟ੍ਰੈਸ ਮੁਕਾਉਣਾ, ਐਂਗਜ਼ਾਇਟੀ ਮੁਕਾਉਣੀ ਹੈ, ਟੈਨਸ਼ਨਾਂ ਮੁਕਾਉਣੀਆਂ ਨੇ, ਕਿਵੇਂ ਤੁਸੀਂ ਆਪਣੀ ਜ਼ਿੰਦਗੀ ਜਿਹੋ ਜਿਹੀ ਚਾਹੁੰਦੇ ਹੋ ਉਹ ਵੀ ਬਣਾ ਸਕਦੇ ਹੋ। ਗੁਰਬਾਣੀ 'ਚ ਸਭ ਕੁਛ ਹੀ ਲਿਖਿਆ ਹੋਇਆ। ਪਰ ਦੁੱਖ ਦੀ ਗੱਲ ਕੀ ਹੈ, ਕਈ ਬੰਦੇ ਤਾਂ ਹੈਗੇ ਨੇ ਜਿਨ੍ਹਾਂ ਨੂੰ ਗੁਰਬਾਣੀ ਦੀ ਬਹੁਤ ਸਮਝ ਹੋਊਗੀ, ਮੈਨੂੰ ਵੀ 5 ਸਾਲ ਲੱਗ ਗਏ। ਪਰ ਜੇ ਅਸੀਂ ਓਵਰਆਲ ਦੇਖੀਏ ਕਿ ਪੂਰੇ ਸਿੱਖੀ ਜੋ ਕੌਮ ਆ, ਪੂਰੀ ਸਿੱਖੀ ਕੌਮ ਕੋਲ ਗੁਰਬਾਣੀ ਦੀ ਸਿਰਫ 5 ਤੋਂ 10% ਤੱਕ ਨੌਲੇਜ ਆ। ਅਸੀਂ ਸਿੱਖ ਧਰਮ ਨੂੰ ਮੰਨ ਰਹੇ ਹਾਂ, ਗੁਰਦੁਆਰੇ ਵੀ ਜਾ ਰਹੇ ਹਾਂ, ਪਰ ਗੁਰਬਾਣੀ ਨੂੰ ਨਹੀਂ ਅਸੀਂ ਮੰਨਦੇ। ਓਵਰਆਲ ਜੇ ਅਸੀਂ ਪੂਰੇ ਸਿੱਖ ਕੌਮ ਦੀ ਗੱਲ ਕਰੀਏ, ਜੇ ਸਾਨੂੰ ਹੁਣ ਬਾਣੀ ਦੀ ਸਮਝ ਹੁੰਦੀ, ਜੋ ਅੱਜ ਕੱਲ੍ਹ ਪੰਜਾਬ 'ਚ ਹੋ ਰਿਹਾ, ਜੋ ਦੁਨੀਆ 'ਤੇ ਹੋ ਰਿਹਾ, ਇਹ ਕਦੇ ਵੀ ਨਾ ਹੁੰਦਾ। ਤਾਂ ਹੀ ਮੈਂ ਕਿਹਾ ਸੀ ਜੇ ਅੱਜ ਬਾਬਾ ਨਾਨਕ ਦੁਬਾਰਾ ਹੁੰਦੇ, ਉਹ ਇਹੀ ਕਹਿੰਦੇ, ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ, ਨਾ ਕੋਈ ਸਿੱਖ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਇਹੋ ਜਿਹੇ ਸਿੱਖ ਦਾ ਬਣਾਉਣ ਲਈ ਕਦੇ ਕਿਹਾ ਹੀ ਨਹੀਂ ਸੀ ਇਹੋ ਜਿਹੇ ਸਿੱਖ ਬਣ ਜਾਓ। ਅਸੀਂ ਗੁਰਬਾਣੀ ਨੂੰ ਪੜ੍ਹ ਕੇ ਉਹ ਤੋਂ ਸਮਝਣਾ ਹੈ ਪਹਿਲਾ ਮਕਸਦ ਕੀ ਹੈ। ਇਹਦੇ ਵਿੱਚ ਹੁਣ ਜਿਹੜੀ ਸਭ ਤੋਂ ਗਲਤੀ ਹੋਈ ਹੋਈ ਹੈ ਕਿ ਅਸੀਂ ਗੁਰਬਾਣੀ ਨੂੰ ਲੈ ਕੇ ਅੰਧ ਵਿਸ਼ਵਾਸ ਬਹੁਤ ਨੇ, ਗੁਰਬਾਣੀ ਨੂੰ ਲੈ ਕੇ ਅਸੀਂ ਗਲਤ ਚੀਜ਼ਾਂ ਬਹੁਤ ਸਮਝੀ ਬੈਠੇ ਹਾਂ। ਉਹਦੇ ਵਿੱਚ ਮੇਰੀ ਵੀ ਥੋੜ੍ਹੀ ਜਿਹੀ ਕੋਸ਼ਿਸ਼ ਹੈ ਕਿ ਮੈਂ ਆਪ ਸਿੱਖ ਰਿਹਾ, ਜਿੰਨਾ ਕੁ ਮੈਂ ਸਿੱਖਿਆ ਮੈਂ ਤੁਹਾਨੂੰ ਸਿਖਾਵਾਂ। ਜੇ ਅਸੀਂ ਗੁਰਬਾਣੀ ਨੂੰ ਸਮਝ ਲਈਏ, ਉਹਨੂੰ ਅਸੀਂ ਪ੍ਰੋਪਰਲੀ ਡੀਕੋਡ ਕਰ ਸਕੀਏ, ਉਹਦੇ ਮਤਲਬ ਸਹੀ ਸਮਝ ਸਕੀਏ, ਸਾਡੇ ਕੋਲ ਸਾਰੀ ਦੁਨੀਆ ਦਾ ਗਿਆਨ ਪਹਿਲਾਂ ਹੀ ਬਾਬਾ ਸਾਨੂੰ ਦੇ ਕੇ ਚਲਾ ਗਿਆ। ਬਸ ਅਸੀਂ ਉਹਨੂੰ ਸਮਝਣਾ ਹੈ ਸਿਰਫ। 5 ਸਾਲ ਜੀ ਮੈਂ ਉਹ ਰਾਹ 'ਤੇ ਤੁਰਿਆ ਅਤੇ ਮੈਨੂੰ ਜਿੰਨੀ ਕੁ ਸਮਝ ਆਈ ਸੀ, ਜਦੋਂ ਮੈਂ ਗੁਰਬਾਣੀ ਨੂੰ ਸਮਝਣ ਲੱਗਿਆ, ਉਹ ਗੁਰਬਾਣੀ ਨੇ ਮੈਨੂੰ ਇਹ ਰਾਹ 'ਤੇ ਤੋਰਤਾ, ਉੱਦਾਂ ਸਮਝਾਤਾ ਕਿ ਮੈਂ ਸੱਚੀ ਉਹ ਰੱਬ ਦਾ ਅਹਿਸਾਸ ਕਰ ਸਕਿਆ ਇੱਕ ਦਿਨ।
ਤੇ ਉਹ ਰੱਬ ਦਾ ਅਹਿਸਾਸ ਕਰਨ ਤੋਂ ਬਾਅਦ ਹੀ ਸਮਝ ਆਉਂਦੀ ਹੈ ਕਿ ਇੱਕ ਹੋਣਾ ਕੀ ਹੁੰਦਾ। ਕਿਉਂਕਿ ਜੇ ਮੇਰੀਆਂ ਅੱਖਾਂ ਕਿਸੇ 'ਚ ਕੋਈ ਮਾੜਾ ਬੰਦਾ ਦੇਖ ਰਹੀਆਂ ਨੇ, ਕਿਤੇ ਕੋਈ ਚੰਗਾ ਦੇਖ ਰਹੀਆਂ ਨੇ, ਕਿਤੇ ਮੈਨੂੰ ਮੁਸਲਮਾਨ ਦੇਖ ਰਿਹਾ, ਕਿਤੇ ਮੈਨੂੰ ਹਿੰਦੂ ਦੇਖ ਰਿਹਾ। ਜੇ ਮੇਰੀਆਂ ਅੱਖਾਂ ਮੇਰੇ ਵਰਗਾ ਸਾਹਮਣੇ ਇਨਸਾਨ ਨਹੀਂ ਦੇਖ ਸਕਦੀਆਂ ਕਿ ਜੋ ਉਹ ਵੀ ਸਾਹ ਲੈਣ ਵਾਲਾ ਇਨਸਾਨ ਹੈ, ਉਹਦੇ ਵੀ ਕੰਨ ਨੇ, ਉਹ ਵੀ ਮੂੰਹ ਹੈ, ਉਹ ਵੀ ਬੋਲਦਾ ਹੈ, ਉਹਨੂੰ ਵੀ ਦਰਦ ਹੁੰਦਾ ਹੈ, ਉਹ ਵੀ ਸੁਣਦਾ ਹੈ, ਉਹ ਵੀ ਸਿੱਖਦਾ ਹੈ। ਜਦ ਤੱਕ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਦੋਨੇ ਇੱਕ ਹੀ ਹਾਂ, ਸਾਨੂੰ ਰੱਬ ਦਾ ਅਹਿਸਾਸ ਨਹੀਂ ਹੁੰਦਾ। ਉਹ ਅਹਿਸਾਸ ਕਿਵੇਂ ਹੋਣਾ, ਉਹ ਸਾਨੂੰ ਗੁਰਬਾਣੀ ਦੱਸਦੀ ਹੈ। ਉਹ ਰਾਹ 'ਤੇ ਤੁਰਨਾ ਕਿਵੇਂ, ਉਹ ਸਾਨੂੰ ਗੁਰਬਾਣੀ ਸਮਝਾਉਂਦੀ ਹੈ। ਸਿੱਖੀ ਇੱਕ ਸਪਿਰਚੁਅਲ ਅਧਿਆਤਮਕ ਰਾਹ ਹੈ ਤੇ ਉਹਦੇ ਵਿੱਚ ਸਾਡਾ ਧਰਮ ਹੈ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ। ਇਨਸਾਨੀਅਤ ਦਾ ਧਰਮ ਹੈ ਸਾਡਾ। ਸਿੱਖੀ ਇੱਕ ਧਰਮ ਨਹੀਂ ਹੈ। ਸਿੱਖ ਦਾ ਮਤਲਬ ਕੁਛ ਹੋਰ ਹੈ, ਧਰਮ ਦਾ ਮਤਲਬ ਕੁਛ ਹੋਰ ਹੈ। ਤੁਸੀਂ ਸਿੱਖੀ ਦੇ ਰਾਹ 'ਤੇ ਚੱਲਦੇ ਚੱਲਦੇ ਆਪਣੇ ਧਰਮ ਦੀ ਪਾਲਣਾ ਕਰਨੀ ਹੈ। ਹੁਣ ਉਹ ਸਮੇਂ ਦੇ ਵਿੱਚ ਕੀ ਹੋ ਰਿਹਾ ਸੀ ਕਿ ਜਿਹੜੇ ਹਿੰਦੂ ਧਰਮ ਦੇ ਲੋਕ ਸੀ ਤੇ ਨਾਲੇ ਜੋ ਮੁਸਲਿਮ ਧਰਮ ਦੇ ਲੋਕ ਸੀ, ਉਹਨਾਂ ਨੂੰ ਬਾਬੇ ਨੇ ਕਿਹਾ ਨਾ ਕੋਈ ਹਿੰਦੂ ਨਾ ਕੋਈ ਮੁਸਲਿਮ। ਇਹਨੂੰ ਦੋ ਤਰੀਕੇ ਨਾਲ ਦੇਖਿਆ ਜਾ ਸਕਦਾ। ਇੱਕ ਤਾਂ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਕਿਉਂਕਿ ਅਸੀਂ ਮੁਸਲਿਮ ਹੋਣ ਤੋਂ ਪਹਿਲਾਂ ਅਸੀਂ ਹਿੰਦੂ, ਅਸੀਂ ਸਿੱਖ ਹੋਣ ਤੋਂ ਪਹਿਲਾਂ ਇਨਸਾਨ। ਇਹ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਧਰਮ ਸਾਡਾ ਬਾਅਦ 'ਚ ਆਉਂਦਾ ਹੈ। ਅਸੀਂ ਸਭ ਤੋਂ ਪਹਿਲਾਂ ਇਨਸਾਨ ਹਾਂ, ਫਿਰ ਅਸੀਂ ਸਿੱਖ ਜਾਂ ਮੁਸਲਿਮ ਦਾ ਕੁਛ ਹੋਰ ਆ। ਤਾਂ ਕਰਕੇ ਜਦ ਵੀ ਕਿਸੇ ਵੱਲ ਦੇਖਦੇ ਹਾਂ, ਸਾਨੂੰ ਉਹਦੇ ਵਿੱਚ ਇਨਸਾਨ ਹੀ ਦੇਖਣਾ ਚਾਹੀਦਾ, ਨਾ ਕਿ ਕੋਈ ਹਿੰਦੂ ਜਾਂ ਮੁਸਲਿਮ। ਅਤੇ ਦੂਜੇ ਤਰੀਕੇ ਨਾਲ ਕਿਵੇਂ ਦੇਖਿਆ ਜਾ ਸਕਦਾ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਕਿਉਂਕਿ ਉਸ ਵੇਲੇ ਦੇ ਹਿੰਦੂ ਵੀ ਆਪਣੇ ਜੋ ਗ੍ਰੰਥਾਂ 'ਚ ਗੱਲਾਂ ਲਿਖੀਆਂ ਨੇ ਉਹਨਾਂ ਤੋਂ ਭਟਕੇ ਹੋਏ ਸੀ। ਆਪਣੇ ਜੋ ਮੁਸਲਿਮ ਸੀਗੇ ਵੀਰ, ਉਹ ਵੀ ਆਪਣੇ ਜੋ ਕੁਰਾਨ ਸ਼ਰੀਫ 'ਚ ਗੱਲਾਂ ਲਿਖੀਆਂ ਨੇ ਉਹ ਤੋਂ ਭਟਕੇ ਹੋਏ ਸੀ। ਇਸ ਤਰ੍ਹਾਂ ਹੀ ਅੱਜ ਸਿੱਖ ਵੀ ਜੋ ਬਾਣੀ 'ਚ ਗੱਲਾਂ ਲਿਖੀਆਂ ਹੋਈਆਂ ਨੇ ਉਹ ਤੋਂ ਭਟਕੇ ਹੋਏ ਨੇ। ਇਹ ਧਰਮ, ਜਾਤ ਪਾਤ ਤੇ ਊਂਚ ਨੀਚ, ਇਹ ਤਾਂ ਬਣਾਏ ਜੀ ਬੰਦੇ ਨੇ। ਪੈਸੇ ਦੀ ਇਸ ਦੁਨੀਆ ਦੇ ਵਿੱਚ ਧਰਮ ਦੇ ਨਾਂ ਦੇ ਧੰਦੇ ਨੇ। ਹਿੰਦੂ ਮੁਸਲਿਮ ਸਿੱਖਾਂ 'ਚ ਵੰਡ ਕੇ ਥਾਂ ਥਾਂ ਕਰਾਉਂਦੇ ਉਹ ਦੰਗੇ ਨੇ। ਸਾਨੂੰ ਬਾਬਾ ਨਾਨਕ ਉਹ ਇੱਕ ਰੱਬ ਬਾਰੇ ਗੱਲਾਂ ਕਰਕੇ ਸਮਝਾਉਂਦਾ ਰਿਹਾ। ਉਹ ਇੱਕ ਰੱਬ ਹੈ ਕੀ ਤੇ ਉਹ ਇੱਕ ਰੱਬ ਨੂੰ ਪਾਉਣਾ ਕਿਵੇਂ ਆ, ਉੱਥੇ ਤੱਕ ਪਹੁੰਚਣਾ ਕਿਵੇਂ ਆ, ਇੱਕ ਕਿਵੇਂ ਹੋਣਾ, ਉਹ ਦੱਸਦੀ ਹੈ ਸਾਨੂੰ ਬਾਣੀ। ਤੇ ਜੇ ਬਾਬਾ ਨਾਨਕ ਦੀ ਗੱਲ ਕਰੀਏ, ਬਾਬਾ ਨਾਨਕ ਨੇ ਫਾਰਸੀ ਆਉਂਦੀ ਸੀ ਉਹਨਾਂ ਨੂੰ, ਪਰਸ਼ੀਅਨ ਆਉਂਦੀ ਸੀ ਉਹਨਾਂ ਨੂੰ, ਸੰਸਕ੍ਰਿਤ ਆਉਂਦੀ ਸੀ ਤੇ ਉਹਨਾਂ ਨੂੰ ਹੋਰ ਕਿੰਨੇ ਦੇਸ਼ਾਂ ਦੀਆਂ ਭਾਸ਼ਾਵਾਂ ਬੋਲਣੀਆਂ ਆਉਂਦੀਆਂ ਸੀ। ਬਾਬਾ ਨਾਨਕ ਜੀ ਬਹੁਤ ਵੱਡੇ ਵਿਦਵਾਨ ਸੀ, ਕੋਈ ਆਮ ਆਦਮੀ ਨਹੀਂ ਸੀਗੇ। ਉਹਨਾਂ ਨੇ ਵੇਦਾਂ ਨੂੰ ਪੜ੍ਹਿਆ, ਉਹਨਾਂ ਨੇ ਗੀਤਾ ਨੂੰ ਪੜ੍ਹਿਆ, ਉਹਨਾਂ ਨੇ ਕੁਰਾਨ ਸ਼ਰੀਫ ਨੂੰ ਪੜ੍ਹਿਆ। ਉਹ ਸਾਰੇ ਧਰਮਾਂ ਦੀ ਕਿਤਾਬਾਂ ਨੂੰ ਪੜ੍ਹ ਕੇ ਉਹਨਾਂ ਨੇ ਫਿਰ ਜੋ ਆਪਣੀ ਸੂਝ-ਬੂਝ ਸੀ, ਉਹ ਸੂਝ-ਬੂਝ ਦੇ ਵਿੱਚ ਗੁਰਮੁਖੀ ਦੇ ਵਿੱਚ ਲੋਕਾਂ ਨੂੰ ਆਸਾਨ ਭਾਸ਼ਾ ਦੇ ਵਿੱਚ ਸਿਖਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਭਾਈ ਗਲਤ ਸਮਝ ਰਹੇ ਹੋ। ਜੇ ਅੱਜ ਵੀ ਬਾਬਾ ਜੀ ਹੁੰਦੇ, ਆਪਣੇ ਬਾਬਾ ਨਾਨਕ ਹੁੰਦੇ, ਉਹਨਾਂ ਦੇ ਜਿੰਨਾ ਕੋਈ ਵਿਦਵਾਨ ਹੁਣ ਵੀ ਨਹੀਂ ਹੈ ਦੁਨੀਆ 'ਤੇ, ਜੋ ਉਹਨਾਂ ਦੇ ਜਿੰਨੀ ਸਮਝਣ ਦੀ ਤਾਕਤ ਰੱਖਦਾ, ਉਹਨਾਂ ਦੇ ਤਰਕ ਕਰਨ ਦੀ ਕੋਈ ਤਾਕਤ ਰੱਖਦਾ ਹੋਵੇ, ਉਹਨਾਂ ਵਰਗਾ ਹਾਲੇ ਵੀ ਕੋਈ ਨਹੀਂ ਆਇਆ। ਤਾਂ ਹੀ ਜੋ ਸਾਡੀ ਬਾਣੀ ਹੈ, ਇਹ ਸਭ ਤੋਂ ਵੱਡੀ ਸਾਡਾ ਜਿਹੜਾ ਗਿਆਨ ਦਾ ਭੰਡਾਰ ਹੈ, ਉਹ ਅੰਦਰੂਨੀ ਗਿਆਨ ਦਾ ਭੰਡਾਰ ਹੈ। ਉਹ ਬਾਣੀ ਨੂੰ ਸਮਝਣਾ ਪੈਣਾ ਸਾਨੂੰ।
ਤੇ ਨਾਲੇ ਤੁਹਾਨੂੰ ਇੱਕ ਰੱਬ ਤੱਕ ਕੋਈ ਦੂਜਾ ਬੰਦਾ ਨਹੀਂ ਲਿਜਾ ਸਕਦਾ। ਮੈਂ ਨਹੀਂ ਲਿਜਾ ਸਕਦਾ, ਕੋਈ ਹੋਰ ਨਹੀਂ ਲਿਜਾ ਸਕਦਾ। ਇਹ ਹਰ ਇੱਕ ਰੂਹ ਦੇ ਆਪ ਦੇ ਕਰਮ ਨੇ ਕਿ ਉਹਨੇ ਖੁਦ ਉਹ ਰਾਹ ਤੱਕ ਜਾਣਾ। ਮੈਂ ਤੁਹਾਨੂੰ ਅੱਗੇ ਵੀਡੀਓਸ ਬਣਾ ਕੇ ਦਿਖਾਊਂਗਾ ਜ਼ਰੂਰ ਕਿ ਹਾਂ, ਇਹ ਰਾਹ ਕਿਵੇਂ ਹੁੰਦਾ, ਕਿਵੇਂ ਪਹੁੰਚਦਾ ਬੰਦਾ। ਗੁਰਬਾਣੀ ਦੇ ਵਿੱਚ ਇਹ ਸਟੇਜ ਨੂੰ 5 ਸਟੇਜਾਂ ਦਿੱਤੀਆਂ ਗਈਆਂ ਨੇ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਜਦੋਂ ਸੱਚਖੰਡ ਤੇ ਰੂਹ ਪਹੁੰਚਦੀ ਹੈ, ਉਦੋਂ ਇੱਕ ਦਾ ਅਹਿਸਾਸ ਹੁੰਦਾ ਹੈ। ਅਸੀਂ ਸਾਰੇ ਹੀ ਸੱਚਖੰਡ ਦੀਆਂ ਰੂਹਾਂ ਏ। ਜਦੋਂ ਜਨਮ ਲੈਂਦੇ ਹਾਂ, ਅਸੀਂ ਟੁੱਟ ਜਾਂਦੇ ਹਾਂ ਆਪਣੇ ਉਹ ਸੱਚਖੰਡ ਨਾਲੋਂ। ਇੱਕ ਪਾਸੇ ਹਉਮੈ ਆ ਜਾਂਦੀ ਹੈ, ਇੱਕ ਪਾਸੇ ਸਾਡਾ ਫਿਰ ਸੱਚਖੰਡ ਅਲੱਗ ਰਹਿ ਜਾਂਦਾ, ਮਨ ਅਤੇ ਦਿਮਾਗ ਦਾ ਟੋਟਾ ਹੋ ਜਾਂਦਾ। ਉਹ ਜਦੋਂ ਇੱਕ ਹੋ ਜਾਂਦੇ ਨੇ, ਅਸੀਂ ਸੱਚਖੰਡ ਨਾਲ ਜੁੜਦੇ ਹਾਂ। ਸਾਰੇ ਇੱਕ ਇੱਕ ਦੀਆਂ ਗੱਲਾਂ ਕਰਦੇ ਨੇ। ਮੈਂ ਤੁਹਾਨੂੰ ਦੱਸਦਾ ਜਦੋਂ ਇੱਕ ਦਾ ਅਹਿਸਾਸ ਹੋਇਆ ਸੀ ਕੀ ਹੁੰਦਾ। ਇਹ ਬਾਹਲਾ ਪੁਰਾਣੀ ਗੱਲ ਨਹੀਂ ਹੈ ਕੋਈ ਜੀ, ਮੈਨੂੰ ਖੁਦ ਮਹੀਨੇ ਪਹਿਲਾਂ ਹੀ ਜਨਮ ਹੋਇਆ ਸੀ, ਕਹਿ ਲਓ ਮਹੀਨੇ ਪਹਿਲਾਂ ਹੀ ਸਮਝ ਆਈ ਹੈ। ਉਹ ਰਾਹ 'ਤੇ ਮੈਂ 5, 5.5 ਸਾਲਾਂ ਦਾ ਤੁਰਿਆ ਜ਼ਰੂਰ ਹੋਇਆ ਸੀ, ਪਰ ਜਦੋਂ ਸਮਝ ਆਉਂਦੀ ਹੈ ਇੱਕ ਸਕਿੰਟ ਲੱਗਦਾ, ਸਭ ਕੁਛ ਇੱਕ ਸਕਿੰਟ ਦੇ ਵਿੱਚ ਸਮਝ ਆ ਜਾਂਦਾ। ਪਹਿਲੀ ਵਾਰ ਇਹੋ ਜਿਹਾ ਜ਼ਿੰਦਗੀ 'ਚ ਕੁਛ ਅਹਿਸਾਸ ਕੀਤਾ ਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਕਿੱਥੇ ਹਾਂ। ਮੈਨੂੰ ਪਤਾ ਕਿ ਆਹ ਮੇਰਾ ਸਰੀਰ ਹੈ, ਉਹ ਸਾਹਮਣੇ ਵਾਲੇ ਦਾ ਸਰੀਰ ਹੈ, ਪਰ ਜੋ ਹਉਮੈ ਸੀ ਉਹ ਬਿਲਕੁਲ ਖੁਰ ਜਾਂਦੀ ਹੈ। ਸਰੀਰ ਸਿਰਫ ਬਾਊਂਡਰੀ ਆ ਹੁਣ ਦੀਂਹਦੀ ਹੈ ਸਾਨੂੰ, ਪਰ ਉਹਦੇ ਵਿੱਚ ਇਹੋ ਜਿਹਾ ਅਹਿਸਾਸ ਹੋਇਆ ਕਿ ਬਾਊਂਡਰੀਆਂ ਖਤਮ ਹੋ ਗਈਆਂ, ਸਭ ਕੁਛ ਹੀ ਆਪਸ 'ਚ ਜੁੜ ਜਾਂਦਾ, ਸਭ ਕੁਛ ਹੀ ਇੱਕ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ। ਉਹ ਅਹਿਸਾਸ ਕਰਨ ਤੋਂ ਬਾਅਦ ਮੈਂ ਕਿਵੇਂ ਕਹਿ ਦੇਵਾਂ ਕਿ ਕੋਈ ਦੂਜਾ ਸਾਹਮਣੇ ਵਾਲਾ ਹੋਰ ਆ, ਕਿ ਉਹ ਮੁਸਲਿਮ ਆ ਉਹ ਮਾੜਾ ਹੈ, ਉਹ ਹਿੰਦੂ ਆ ਉਹ ਮਾੜਾ ਹੈ। ਮੇਰੇ ਲਈ ਤਾਂ ਸਾਰੇ ਇੱਕ ਬਰਾਬਰ ਹੋ ਗਏ ਸੀ ਉਸ ਵੇਲੇ, ਮੈਨੂੰ ਤਾਂ ਸਾਰੇ ਇੱਕ ਦਿਖ ਰਹੇ ਸੀਗੇ। ਮੇਰੇ ਲਈ ਤਾਂ ਜੀ ਸਾਰੇ ਇੱਕ ਬਰਾਬਰ ਹੋ ਗਏ ਸੀ। ਮੈਂ ਕਿਵੇਂ ਕਿਸੇ ਨੂੰ ਮਾੜਾ ਕਹਿ ਦੇਵਾਂ, ਮੈਂ ਕਿਵੇਂ ਕਿਸੇ ਨੂੰ ਆਪਣੇ ਤੋਂ ਨੀਵਾਂ ਸਮਝ ਲਵਾਂ। ਇਹ ਸਟੇਜ ਤੱਕ ਅਸੀਂ ਸਾਰੇ ਪਹੁੰਚ ਸਕਦੇ ਹਾਂ ਤਾਂ ਸਾਨੂੰ ਗੁਰਬਾਣੀ ਪਹੁੰਚਾ ਸਕਦੀ ਹੈ। ਹੁਣ ਅਸੀਂ ਪੰਜਾਬ ਨੂੰ ਠੀਕ ਕਰਨਾ ਚਾਹੁੰਦੇ ਹਾਂ, ਪੰਜਾਬ ਸਾਡਾ ਠੀਕ ਹੋ ਜਾਵੇ, ਸਾਡੀ ਸਰਕਾਰ ਠੀਕ ਹੋ ਜਾਵੇ, ਸਾਡੇ ਸਕੂਲਾਂ 'ਚ ਪੜ੍ਹਾਈਆਂ ਠੀਕ ਹੋ ਜਾਣ। ਤੁਸੀਂ ਕੁਛ ਠੀਕ ਨਹੀਂ ਕਰ ਸਕਦੇ, ਤੁਸੀਂ ਸਿਰਫ ਇੱਕ ਕੰਮ ਕਰ ਸਕਦੇ ਹੋ। ਜੇ ਹਰ ਇੱਕ ਬੰਦਾ ਜ਼ਿੰਮੇਵਾਰੀ ਲਵੇ, ਹਰ ਇੱਕ ਸਿੱਖ ਜ਼ਿੰਮੇਵਾਰੀ ਲਵੇ ਕਿ ਮੈਂ ਪਹਿਲਾਂ ਉਹ ਬਾਬੇ ਦੇ ਰਾਹ 'ਤੇ ਤੁਰ ਕੇ ਉਹ ਸਮਝਣਾ ਇੱਕ ਹੈ ਕੀ। ਹੁਣ ਜੇ ਅਸੀਂ ਸਾਰੇ ਹੀ ਇੱਕ ਸਮਝ ਗਏ, ਸਮਝ ਲਓ ਕਿ ਸਾਰੇ ਇਹੋ ਜਿਹੇ ਹੋ ਗਏ ਕਿ ਸਾਨੂੰ ਇੱਕ ਦਾ ਅਹਿਸਾਸ ਹੋ ਗਿਆ। ਉਹ ਇੱਕ ਦਾ ਅਹਿਸਾਸ ਹੈ ਕੀ ਹੈ? ਅਨਕੰਡੀਸ਼ਨਲ ਪਿਆਰ ਹੈ, ਬਿਨਾਂ ਕਿਸੇ ਕੰਡੀਸ਼ਨ ਤੋਂ, ਬਿਨਾਂ ਕਿਸੇ ਕੋਈ ਊਂਚ ਨੀਚ ਤੋਂ, ਜਾਤ ਪਾਤ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਮਤਲਬ ਕਿ ਜੋ ਤੁਸੀਂ ਕੋਈ ਵੀ ਹੋ, ਚਾਹੇ ਤੁਸੀਂ ਹਿੰਦੂ ਧਰਮ ਦੇ ਹੋ, ਚਾਹੇ ਤੁਸੀਂ ਮੁਸਲਿਮ ਹੋ, ਚਾਹੇ ਤੁਹਾਨੂੰ ਕੋਈ ਬਿਮਾਰੀ ਲੱਗੀ ਹੈ, ਚਾਹੇ ਤੁਸੀਂ ਕੋਈ ਪਾਪ ਕੀਤਾ ਹੈ, ਤੁਸੀਂ ਬਹੁਤ ਵੱਡੇ ਪਾਪੀ ਹੋ ਗਏ, ਵੀ ਮੇਰੇ ਲਈ ਤੁਸੀਂ ਉਹੀ ਬਰਾਬਰ ਹੋ। ਮੈਂ ਤੁਹਾਨੂੰ ਤਾਂ ਵੀ ਉਨਾ ਹੀ ਪਿਆਰ ਕਰਦਾ, ਕਿਉਂਕਿ ਜੇ ਬਾਬੇ ਨੇ ਪਿਆਰ ਹੀ ਇੰਨਾ ਦਿੱਤਾ ਅੰਦਰੋਂ, ਮੈਂ ਕਿਵੇਂ ਨਾ ਕਰਾਂ, ਮੈਂ ਕਿਵੇਂ ਤੁਹਾਨੂੰ ਆਪਣੇ ਅਲੱਗ ਸਮਝ ਲਵਾਂ। ਉਹ ਹੈ ਇੱਕ ਦਾ ਅਹਿਸਾਸ। ਮੈਥੋਂ ਦੇਖਿਆ ਜਾਣਾ ਹੀ ਨਹੀਂ ਹੁਣ ਕਿ ਆਪਣੇ ਤੋਂ ਅਲੱਗ ਆ, ਇਹ ਹੋ ਹੀ ਨਹੀਂ ਸਕਦਾ। ਜਦੋਂ ਇੱਕ ਦਾ ਅਹਿਸਾਸ ਹੁੰਦਾ ਕਿ ਮੈਂ ਕਿਵੇਂ ਦੇਖ ਲਵਾਂ ਕਿ ਮੇਰੇ ਤੋਂ ਦੂਜਾ ਮੇਰੇ ਤੋਂ ਅਲੱਗ ਹੈ।
ਉਹ ਪਿਆਰ ਹੀ ਇਹੋ ਜਿਹਾ ਬਾਬੇ ਦਾ। ਉਹ ਪਿਆਰ ਦੀ ਸਾਨੂੰ ਸਮਝ ਲੱਗ ਗਈ, ਅਸੀਂ ਸਾਰੇ ਉਸ ਸਟੇਜ 'ਤੇ ਪਹੁੰਚ ਗਏ ਕਿ ਸਾਨੂੰ ਕੁਛ ਠੀਕ ਕਰਨ ਦੀ ਜ਼ਰੂਰਤ ਹੈਗੀ ਹੈ ਬਾਹਰ। ਹੁਣ ਜੇ ਅਸੀਂ ਦੁਨੀਆ 'ਚ ਵਿਚਰੇ ਉਹ ਪਿਆਰ ਨਾਲ ਰਹੇ ਹਾਂ, ਕੀ ਕੋਈ ਨਫ਼ਰਤ ਕਰ ਸਕਦਾ ਕਿਸੇ ਨੂੰ? ਕੀ ਕੋਈ ਗੁਲਾਮੀ ਕਰਵਾ ਸਕਦਾ ਕਿਸੇ ਤੋਂ? ਕੀ ਕੋਈ ਰਿਸ਼ਵਤ ਲੈ ਸਕਦਾ? ਕੀ ਕੋਈ ਕਿਸੇ ਦਾ ਮਾੜਾ ਕਰ ਸਕਦਾ? ਉਹ ਤਾਂ ਹੋਣਾ ਹੀ ਨਹੀਂ। ਉਹ ਦਿਲ 'ਚ ਹੀ ਰੱਬ ਆ ਗਿਆ। ਜੇ ਅਸੀਂ ਸਾਰੇ ਜ਼ਿੰਮੇਵਾਰੀ ਲੈ ਲਈਏ ਕਿ ਅਸੀਂ ਸਾਰੇ ਸਿੱਖ ਪਹਿਲਾਂ ਬਾਬੇ ਦੇ ਰਾਹ ਨੂੰ ਸਮਝੀਏ, ਉਹ ਬਾਬਾ ਕਹਿਣਾ ਕੀ ਚਾਹੁੰਦਾ ਸਾਨੂੰ, ਉਹ ਇੱਕ ਦਾ ਅਹਿਸਾਸ ਹੈ ਕੀ। ਜੇ ਅਸੀਂ ਸਾਰੇ ਉਹ ਅਹਿਸਾਸ 'ਤੇ ਪਹੁੰਚ ਗਏ, ਦੁਨੀਆ 'ਚ ਸਾਨੂੰ ਕੁਝ ਠੀਕ ਕਰਨ ਦੀ ਲੋੜ ਨਹੀਂ, ਸਭ ਕੁਛ ਆਪਣੇ ਆਪ ਠੀਕ ਹੋ ਜਾਣਾ। ਪੰਜਾਬ 'ਚ ਕੁਛ ਬਦਲਣ ਦੀ ਲੋੜ ਨਹੀਂ, ਸਰਕਾਰ ਬਦਲਣ ਦੀ ਲੋੜ ਨਹੀਂ। ਜੇ ਸਰਕਾਰ ਨੂੰ ਚਲਾਉਣੇ ਵਾਲਾ ਰੱਬ ਦਾ ਅਹਿਸਾਸ ਕਰ ਗਿਆ, ਉਹ ਕਿਵੇਂ ਕਿਸੇ ਦਾ ਮਾੜਾ ਕਰ ਸਕਦਾ, ਕਿਵੇਂ ਕਿਸੇ ਨੂੰ ਨਸ਼ਾ ਵੇਚ ਸਕਦਾ? ਅਸੀਂ ਤਾਂ ਬਹੁਤ ਅੰਧ ਵਿਸ਼ਵਾਸਾਂ 'ਚ ਘਿਰੇ ਹੋਏ ਹਾਂ ਜੀ। ਸਾਨੂੰ ਸਾਰਿਆਂ 'ਚੋਂ ਨਿਕਲਣ ਦੀ ਲੋੜ ਹੈ ਅਤੇ ਸਾਰਿਆਂ ਨੂੰ ਬਾਬੇ ਦਾ ਪਿਆਰ ਲੈਣ ਦੀ ਲੋੜ ਹੈ। ਅਤੇ ਜਦੋਂ ਬਾਬੇ ਦਾ ਪਿਆਰ ਮਹਿਸੂਸ ਹੁੰਦਾ ਨਾ, ਹਉਮੈ ਨੂੰ ਤਾਂ ਤੋੜ ਕੇ ਰੱਖ ਦਿੰਦਾ ਉਹ। ਸਾਰਾ ਸਰੀਰ, ਸਾਰੀ ਸ੍ਰਿਸ਼ਟੀ ਇੱਕ ਹੋ ਜਾਂਦੀ ਹੈ। ਉਹ ਤਾਂ ਹੀ ਜੋ ਇੱਕ ਦਾ ਅਹਿਸਾਸ ਹੈ, ਉਹਦੇ ਵਿੱਚ ਦੋ ਨਹੀਂ ਰਹਿੰਦੇ ਅਸੀਂ, ਉਹ ਹੈ ਹੀ ਚੀਜ਼ ਇੱਕ ਹੈ। ਸਾਰੇ ਇਨਸਾਨ, ਸਾਰੇ ਜਾਨਵਰ, ਸਾਰੀ ਧਰਤੀ ਇੱਕ ਬੀਇੰਗ ਹੈ, ਇੱਕ, ਦੋ ਨਹੀਂ, ਇੱਕ। ਜੇ ਤੁਹਾਡੇ ਖਿਆਲਾਂ ਦੇ ਵਿੱਚ, ਤੁਹਾਡੇ ਅਹਿਸਾਸਾਂ ਦੇ ਵਿੱਚ, ਜਿਵੇਂ ਹੁਣ ਸਾਨੂੰ ਪਤਾ ਕਿ ਆਹ ਮੇਰੀ ਬਾਂਹ ਹੈ, ਆਹ ਮੇਰਾ ਸਰੀਰ ਆ, ਉਹ ਇੱਕ ਦੇ ਅਹਿਸਾਸ ਦੇ ਵਿੱਚ ਇੱਦਾਂ ਨਹੀਂ ਰਹਿੰਦਾ ਕਿ ਆਹ ਮੇਰਾ ਸਰੀਰ ਆ। ਪੂਰੀ ਦੀ ਪੂਰੀ ਸ੍ਰਿਸ਼ਟੀ, ਹਰ ਇੱਕ ਇਨਸਾਨ ਆਪਣਾ ਅੰਦਰ ਮਹਿਸੂਸ ਹੋਣ ਲੱਗ ਜਾਂਦਾ। ਅਸੀਂ ਸੱਚੀ 'ਚ ਆਪਸ 'ਚ ਜੁੜੇ ਹੋਏ ਹਾਂ। ਜੇ ਅਸੀਂ ਸਾਰੇ ਉਹ ਫੀਲਿੰਗ ਦੇ ਵਿੱਚ ਆ ਜਾਈਏ, ਸਾਡੇ ਸਰਕਾਰ ਨੂੰ ਚਲਾਉਣੇ ਵਾਲੇ, ਸਾਡੇ ਸਕੂਲਾਂ ਨੂੰ ਚਲਾਉਣੇ ਵਾਲੇ, ਜੇ ਸਾਰੇ ਉਹ ਅਹਿਸਾਸ ਦੇ ਵਿੱਚ ਹੋਣ, ਕੋਈ ਮਾੜਾ ਕਿਸੇ ਦਾ ਕਰ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ ਇੱਦਾਂ। ਉਹ ਜੇ ਸੱਚਖੰਡ 'ਚ ਅਸੀਂ ਸਾਰੇ ਪਹੁੰਚ ਗਏ, ਉਹ ਸੱਚਖੰਡ ਧਰਤੀ 'ਤੇ ਉਸ ਵੇਲੇ ਸ਼ੁਰੂ ਹੋ ਜਾਣਾ, ਉਹ ਸਤਯੁਗ ਉਸ ਵੇਲੇ ਸ਼ੁਰੂ ਹੋ ਜਾਣਾ। ਹੁਣ ਸਤਯੁਗ ਦੀ ਮੈਂ ਗੱਲਾਂ ਕਰਦਾ, ਸਤਯੁਗ ਕੋਈ ਜਗ੍ਹਾ ਨਹੀਂ ਜਿੱਥੇ ਅਸੀਂ ਪਹੁੰਚਣਾ ਹੈ। ਉਹ ਸਤਯੁਗ ਰੂਹ ਦੇ ਕਦਮ ਨੇ ਕਿ ਉਹਨੂੰ ਆਪਣੇ ਅੰਦਰ ਦੇ ਗਿਆਨ ਨਾਲ ਜਿਹੜਾ ਉਹ ਗਿਆਨ ਪ੍ਰਾਪਤ ਕਰਨ ਤੋਂ ਬਾਅਦ ਉਹ ਕਲਯੁਗ ਚੋਂ ਨਿਕਲ ਕੇ ਰੂਹ ਸਤਯੁਗ 'ਚ ਆ ਜਾਂਦੀ ਹੈ। ਉਹ ਜਿਹੜਾ ਅੰਦਰੂਨੀ ਗਿਆਨ ਹੈ, ਉਹ ਅੰਦਰੂਨੀ ਗਿਆਨ ਹੈ, ਉਹ ਐਨਲਾਈਟਨਮੈਂਟ ਤੱਕ ਲੈ ਕੇ ਜਾਂਦਾ, ਉਹ ਜੋਗ ਪਾਉਣ ਤੱਕ ਲੈ ਕੇ ਜਾਂਦਾ। ਕਈ ਲੋਕ ਐਂ ਸਮਝਦੇ ਨੇ ਕਿ ਜਦੋਂ ਬੰਦਾ ਨਾ ਭਗਤੀ ਕਰਦਾ, ਭਗਤੀ ਕਰਦਾ ਬੈਠਾ, ਉਹਨੂੰ ਐਨਲਾਈਟਨਮੈਂਟ ਹੋ ਜਾਂਦੀ ਹੈ ਉਹਦੀ, ਉਹਨੂੰ ਸਾਰੀ ਦੁਨੀਆ ਦਾ ਗਿਆਨ ਆ ਜਾਂਦਾ। ਨਾ ਜੀ, ਇੱਦਾਂ ਨਹੀਂ ਹੁੰਦਾ। ਤੁਹਾਡਾ ਅੰਦਰੂਨੀ ਗਿਆਨ ਪ੍ਰਾਪਤ ਕੀਤਾ ਹੋਇਆ ਤੁਹਾਨੂੰ ਐਨਲਾਈਟਨਮੈਂਟ ਤੱਕ ਲੈ ਕੇ ਜਾਂਦਾ। ਹੁਣ ਅੱਜ ਬਾਬਾ ਨਾਨਕ ਦਾ ਪ੍ਰਕਾਸ਼ ਦਿਹਾੜਾ ਹੈ ਜੀ। ਜੇ ਤੁਸੀਂ ਸਾਰੇ ਜ਼ਿੰਮੇਵਾਰੀ ਲੈ ਲਈਏ ਕਿ ਮੈਂ ਕਿਸੇ ਨੂੰ ਠੀਕ ਕਰਨ ਦੀ ਲੋੜ ਨਹੀਂ, ਮੈਨੂੰ ਕੋਈ ਬਾਹਰਲੀ ਹਾਲਾਤ ਠੀਕ ਕਰਨ ਦੀ ਲੋੜ ਨਹੀਂ, ਮੈਂ ਕਿਸੇ ਸਰਕਾਰ ਬਾਰੇ ਨਾਲ ਨਹੀਂ ਲੜਨਾ ਜਾ ਕੇ, ਮੈਂ ਕਿਸੇ ਮੰਤਰੀ ਨਾਲ ਨਹੀਂ ਲੜਨਾ ਜਾ ਕੇ। ਪਹਿਲੀ ਜ਼ਿੰਮੇਵਾਰੀ ਮੇਰੀ ਆ ਕਿ ਮੈਂ ਉਹ ਰੱਬ ਦਾ ਅਹਿਸਾਸ ਪ੍ਰਾਪਤ ਕਰਨਾ। ਉਹ ਰੱਬ ਦੇ ਅਹਿਸਾਸ ਨਾਲ ਕੀ ਅੰਦਰ ਪਿਆਰ ਹੀ ਪਿਆਰ ਭਰ ਜਾਣਾ ਕਿ ਜਿੱਥੇ ਵੀ ਤੁਸੀਂ ਜਾਓਗੇ, ਹੱਥ ਤੁਹਾਡੇ ਜੁੜੇ ਹੋਣਗੇ, ਚਿਹਰੇ 'ਤੇ ਮੁਸਕਾਨ ਹੋਏਗੀ, ਦਿਲ ਦੇ ਵਿੱਚ ਪਿਆਰ ਹੀ ਪਿਆਰ ਹੋਏਗਾ।
ਤੇ ਉਹ ਪਿਆਰ ਸਭ ਕੁਝ ਖਤਮ ਕਰ ਸਕਦਾ, ਉਹੀ ਪਿਆਰ ਹੀ ਨਫ਼ਰਤ ਮੁਕਾ ਸਕਦਾ। ਨਫ਼ਰਤ ਨਫ਼ਰਤ ਨਹੀਂ ਮੁਕਾ ਸਕਦੀ, ਗੁੱਸਾ ਗੁੱਸੇ ਨੂੰ ਨਹੀਂ ਮੁਕਾ ਸਕਦਾ, ਪਰ ਉਹ ਇੱਕ ਸੱਚ ਦਾ, ਇੱਕ ਰੱਬ ਦਾ ਪਿਆਰ ਸਾਰੇ ਦੁੱਖ ਮੁਕਾ ਦਿੰਦਾ, ਉਹ ਸਾਰੇ ਤੁਹਾਡੇ ਪਾਪ ਕੀਤੇ ਹੋਏ ਦਾ ਨਾਸ ਕਰ ਦਿੰਦਾ। ਉਹ ਪਿਆਰ ਹੈ ਬਾਬੇ ਦਾ, ਇੱਕ ਰੱਬ ਦਾ, ਜਿਹੜਾ ਸਾਨੂੰ ਬਾਬਾ ਸਿਖਾਉਣਾ ਚਾਹੁੰਦਾ। ਤੇ ਇਹ ਕਿਸੇ ਤੋਂ ਨਹੀਂ ਲੁਕਿਆ, ਇਹ ਸਾਡੇ ਅੰਦਰ ਪਹਿਲਾਂ ਹੀ ਹੈ, ਅਸੀਂ ਬਸ ਦੱਬਿਆ ਹੋਇਆ, ਅਸੀਂ ਆਪਣੇ ਦਿਲ ਬੰਦ ਕੀਤੇ ਹੋਏ ਨੇ। ਪਿਆਰ ਅਸੀਂ ਹਉਮੈ ਵਾਲੇ ਕਰਦੇ ਹਾਂ। ਕੋਈ ਆਪਣੇ ਬੱਚੇ ਨੂੰ ਪਿਆਰ ਕਰਦਾ, ਕੋਈ ਆਪਣੀ ਮਾਤਾ ਪਿਤਾ ਨੂੰ ਪਿਆਰ ਕਰਦਾ, ਕੋਈ ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਭੈਣ ਭਰਾਵਾਂ ਤੱਕ ਪਿਆਰ ਕਰਦਾ, ਪਰ ਉਹ ਕਿਸੇ ਨੂੰ ਨਫ਼ਰਤ ਵੀ ਕਰਦਾ, ਕਿਸੇ ਨੂੰ ਮਾੜਾ ਵੀ ਸੋਚਦਾ। ਉਹ ਸਟੇਜ ਦੇ ਵਿੱਚ ਅਸੀਂ ਇੱਕ ਨਹੀਂ ਹੈਗੇ, ਕਿਉਂਕਿ ਜਦੋਂ ਇੱਕ ਦਾ ਅਹਿਸਾਸ ਆ, ਉਹਦੇ ਵਿੱਚ ਤੁਸੀਂ ਖੁਦ ਪਿਆਰ ਬਣ ਜਾਂਦੇ ਹੋ। ਅੰਦਰ ਹਉਮੈ ਰਹਿੰਦੀ ਨਹੀਂ, ਹਉਮੈ ਹੀ ਤਾਂ ਕਰ ਰਹੀ ਹੈ ਕਿਸੇ ਨੂੰ ਨਫ਼ਰਤ, ਆਪਣੇ ਤੋਂ ਨੀਵਾਂ ਸਮਝਦੀ ਹੈ ਕਿਸੇ ਨੂੰ ਜਾਂ ਆਪਣੇ ਤੋਂ ਉੱਚਾ ਸਮਝ ਰਹੀ ਹੈ ਕਿਸੇ ਨੂੰ। ਪਰ ਉਹ ਇੱਕ ਦੇ ਅਹਿਸਾਸ ਦੇ ਵਿੱਚ ਨਾ ਹੀ ਕੋਈ ਉੱਚਾ ਹੈ, ਨਾ ਹੀ ਕੋਈ ਨੀਵਾਂ ਹੈ, ਉਹ ਇੱਕ ਸਟੇਟ ਹੀ ਇੱਕ ਆ, ਉਹ ਦੋ ਹੈ ਹੀ ਨਹੀਂ, ਉਹ ਇੱਕ ਆ। ਅਸੀਂ ਸਾਰੇ ਇੱਦਾਂ ਇੱਕ ਆ। ਤੇ ਜਦ ਤੁਹਾਨੂੰ ਅਹਿਸਾਸ ਹੋ ਗਿਆ ਕਿ ਇਹ ਸਾਰਾ ਹੀ ਮੇਰਾ ਸਰੀਰ ਆ, ਸਾਰੀ ਦੁਨੀਆ ਦੇ ਜੀਵ ਜੰਤੂ, ਸਾਰੇ ਇਨਸਾਨ, ਜਿਵੇਂ ਹੁਣ ਮੈਨੂੰ ਅਹਿਸਾਸ ਹੁੰਦਾ ਕਿ ਇਹ ਮੇਰਾ ਸਰੀਰ ਆ, ਉਹ ਸਾਰਾ ਆਪਣਾ ਹੋ ਜਾਂਦੇ ਨੇ। ਹੁਣ ਜੇ ਮੈਨੂੰ ਪਤਾ ਉਹ ਮੈਂ ਆ, ਸਾਹਮਣੇ ਵਾਲਾ ਬੰਦਾ, ਮੈਂ ਉਹਦਾ ਕਿਵੇਂ ਮਾੜਾ ਕਰ ਦਵਾਂ। ਮੈਂ ਜੇ ਕਿਸੇ ਨੂੰ ਮਾੜਾ ਬੋਲ ਰਿਹਾ, ਮੈਂ ਆਪਣੇ ਆਪ ਨੂੰ ਮਾੜਾ ਬੋਲ ਰਿਹਾ। ਜੇ ਮੈਂ ਕਿਸੇ ਦਾ ਮਾੜਾ ਸੋਚ ਰਿਹਾ, ਕਿਸੇ ਨੂੰ ਮਾੜਾ ਬੋਲ ਰਿਹਾ, ਮੈਂ ਕਿਸੇ ਨੂੰ ਨਹੀਂ, ਮੈਂ ਆਪਣੇ ਆਪ ਨੂੰ ਹੀ ਕਰ ਰਿਹਾ। ਮੈਂ ਕਿਸੇ ਨਾਲ ਧੋਖਾ ਕਰ ਰਿਹਾ, ਮੈਂ ਕਿਸੇ ਨਾਲ ਧੋਖਾ ਨਹੀਂ ਕਰ ਰਿਹਾ, ਮੈਂ ਆਪਣੇ ਆਪ ਨਾਲ ਹੀ ਕਰ ਰਿਹਾ। ਜੇ ਇਹ ਅਹਿਸਾਸ ਸਾਨੂੰ ਸਾਰਿਆਂ ਨੂੰ ਹੋ ਜਾਵੇ, ਪੰਜਾਬ ਨੇ ਤਾਂ ਮਿੰਟਾਂ 'ਚ ਬਦਲ ਜਾਣਾ। ਤਾਂ ਹੀ ਤਾਂ ਸਾਤੋਂ ਸਾਡੀ ਬਾਣੀ ਖੋਹੀ ਗਈ ਹੈ, ਤਾਂ ਹੀ ਤਾਂ ਸਾਤੋਂ ਸਾਡਾ ਜਿਹੜਾ ਪੜ੍ਹਾਈ ਹੈ ਸਾਡੀ, ਸਭ ਕੁਝ ਖੋਹਿਆ ਗਿਆ। ਕਿਉਂਕਿ ਪਹਿਲਾਂ ਗੁਲਾਮੀ ਸੀਗੀ ਦੇਹ ਦੀ, ਪਹਿਲਾਂ ਸਰੀਰਾਂ ਨੂੰ ਗੁਲਾਮ ਕੀਤਾ ਜਾਂਦਾ ਸੀ, ਫਿਰ ਅਸੀਂ ਲੜਨਾ ਸ਼ੁਰੂ ਕੀਤਾ। ਪਰ ਅੱਜ ਦੇ ਸਮੇਂ 'ਚ ਸਾਡੀ ਦੇਹ ਗੁਲਾਮ ਨਹੀਂ ਹੈ, ਸਾਡੀ ਸੋਚ ਗੁਲਾਮ ਹੋ ਚੁੱਕੀ ਹੈ। ਤੇ ਸੋਚ ਦੀ ਗੁਲਾਮੀ ਗਿਆਨ ਨਾਲ ਹੀ ਮੁੱਕਦੀ ਹੈ, ਲੜਾਈ ਨਾਲ ਕਦੇ ਨਹੀਂ ਮੁੱਕ ਸਕਦੀ। ਸੋਚ ਦੀ ਗੁਲਾਮੀ 'ਚ ਜਿੰਨਾ ਮਰਜ਼ੀ ਲੜਦੇ ਰਹੋ, ਚਾਹੇ ਤੁਸੀਂ ਆਪਣੀ ਸਰਕਾਰਾਂ ਨਾਲ ਲੜਦੇ ਰਹੋ, ਚਾਹੇ ਤੁਸੀਂ ਦੂਜੇ ਧਰਮਾਂ ਦੇ ਲੋਕਾਂ ਨਾਲ ਲੜਦੇ ਰਹੋ, ਕਿਉਂਕਿ ਤੁਹਾਡੀ ਸੋਚ ਦੇ ਵਿੱਚ ਤੁਸੀਂ ਅਲੱਗ-ਅਲੱਗ ਹੋ ਚੁੱਕੇ ਹੋ। ਪਰ ਜਦੋਂ ਮਨ ਦੇ ਵਿੱਚ ਰੱਬ ਆ ਗਿਆ, ਅਸੀਂ ਇੱਕ ਹੋ ਗਏ, ਤੁਸੀਂ ਲੜੋਗੇ ਕਿਹਦੇ ਨਾਲ? ਤੁਸੀਂ ਹੈ ਹੀ ਹੋ ਇੱਕ ਦੂਜੇ ਸੇਮ ਹੀ ਹੋ, ਅਲੱਗ ਹੈ ਹੀ ਕੋਈ ਨਹੀਂ ਤੁਹਾਡੇ ਤੋਂ। ਹੁਣ ਚਾਹੇ ਤੁਸੀਂ ਵੀਰੇ ਹਿੰਦੂ ਹੋ, ਚਾਹੇ ਤੁਸੀਂ ਮੁਸਲਮਾਨ ਧਰਮ ਦੇ ਹੋ, ਚਾਹੇ ਤੁਸੀਂ ਕਿਸੇ ਵੀ ਜਾਤ ਦੇ ਹੋ, ਆਪਾਂ ਸਾਰੇ ਇੱਕ ਬਰਾਬਰ ਹਾਂ। ਆਪਾਂ ਹੈ ਹੀ ਇੱਕ, ਅਸੀਂ ਦੋ ਹੈ ਹੀ ਨਹੀਂ, ਅਸੀਂ ਇੱਕ ਹਾਂ। ਤੇ ਇਹ ਅਹਿਸਾਸ ਹੈ ਜੋ, ਇਹ ਅਹਿਸਾਸ ਸਾਨੂੰ ਗੁਰਬਾਣੀ ਕਰਾ ਸਕਦੀ ਹੈ ਬਾਬੇ ਨਾਨਕ ਦੀ। ਤੇ ਬਾਬੇ ਨਾਨਕ ਨੇ ਕਿੰਨੀ ਦੁਨੀਆ 'ਚ 26,000 ਮੀਲ ਦਾ ਪੈਂਡਾ ਤੁਰ ਕੇ ਲੋਕਾਂ ਨੂੰ ਉਹਨੇ ਸਿਖਾਇਆ। ਤੇ ਸਾਡੇ ਤਾਂ ਘਰ ਦਾ ਬਾਬਾ ਸੀ, ਅਸੀਂ ਭੁੱਲ ਚੁੱਕੇ ਹਾਂ, ਅਸੀਂ ਸਮਝ ਨਹੀਂ ਰਹੇ ਸਾਨੂੰ ਹੁਣ।
ਕਈ ਲੋਕ ਇਹ ਵੀ ਕਹਿ ਦਿੰਦੇ ਨੇ ਜੀ ਇਹ ਬਾਬਾ ਨਾਨਕ ਨੂੰ ਗੁਰੂ ਨਾਨਕ ਦੇਵ ਜੀ ਨਹੀਂ ਕਹਿ ਰਿਹਾ, ਇਹ ਬਾਬੇ ਨਾਨਕ ਨੂੰ ਨਾਨਕ ਹੀ ਕਹੀ ਜਾਂਦਾ, ਸਤਿਕਾਰ ਨਹੀਂ ਕਰਦਾ, ਬੇਅਦਬੀ ਕਰ ਰਿਹਾ। ਤੁਸੀਂ ਬਾਬੇ ਦਾ ਪਿਆਰ ਫਿਰ ਹਲੇ ਅਹਿਸਾਸ ਨਹੀਂ ਕੀਤਾ। ਜੇ ਸਾਡੇ ਮਨ ਦੇ ਵਿੱਚ ਪਿਆਰ ਹੀ ਇੰਨਾ ਬਾਬੇ ਨੂੰ ਲੈ ਕੇ, ਪਿਆਰ ਤੋਂ ਵੱਡਾ ਸਤਿਕਾਰ ਹੈ ਕੋਈ? ਦੱਸਿਓ ਤਾਂ ਮੈਨੂੰ। ਸਭ ਤੋਂ ਵੱਡਾ ਸਤਿਕਾਰ ਹੈ ਹੀ ਪਿਆਰ। ਤੇ ਜਦੋਂ ਬਾਬੇ ਦਾ ਪਿਆਰ ਮਹਿਸੂਸ ਹੁੰਦਾ, ਉਹਨੂੰ ਚਾਹੇ ਤੁਸੀਂ ਬਾਪੂ ਜੀ ਕਹਿ ਲਓ, ਚਾਹੇ ਦਾਦਾ ਜੀ ਕਹਿ ਲਓ, ਬਾਬਾ ਨਾਨਕ ਕਹਿ ਲਓ, ਨਾਨਕ ਕਹਿ ਲਓ, ਯਾਰ ਬਾਬਾ ਨਾਨਕ ਇਹੋ ਜਿਹਾ ਹੈ ਹੀ ਨਹੀਂ ਕਿ ਤੁਹਾਡੇ ਨੂੰ ਕਹੇ ਗੁੱਸਾ ਕਰੇ, ਤੁਹਾਨੂੰ ਮਾੜਾ ਕਹੇ ਕਿ ਮੈਨੂੰ ਇੱਦਾਂ ਕਿਉਂ ਕਹਿ ਤਾ। ਬਾਬਾ ਨਾਨਕ ਸਿਰਫ ਪਿਆਰ ਹੈ ਤੇ ਉਹਨੂੰ ਪਿਆਰ ਹੀ ਵੰਡਣਾ ਹੁੰਦਾ। ਤੇ ਜੇ ਉਹ ਪਿਆਰ ਦਾ ਸਾਨੂੰ ਅਹਿਸਾਸ ਹੋ ਜਾਵੇ, ਆਹ ਗੱਲਾਂ ਤਾਂ ਦਿਮਾਗ 'ਚ ਆਉਂਦੀਆਂ ਨਹੀਂ ਜਿਹਨੇ ਬਾਬੇ ਦੀ ਬੇਅਦਬੀ ਕਰਤੀ ਨਾ ਐਂ ਕਹਿ ਤਾ। ਜਿੱਥੇ ਪਿਆਰ ਹੈ ਮਨ ਦੇ ਵਿੱਚ, ਉਹ ਸਭ ਤੋਂ ਵੱਡਾ ਸਤਿਕਾਰ ਹੈ। ਜੇ ਮਨ ਦੇ ਵਿੱਚ ਪਿਆਰ ਹੈ, ਸਤਿਕਾਰ ਦੀ ਲੋੜ ਨਹੀਂ ਪੈਂਦੀ ਸਾਨੂੰ। ਜੀ ਜੀ, ਹਾਂਜੀ ਹਾਂਜੀ। ਬਾਬੇ ਨਾਨਕ ਦੇ ਘਰ ਜੈ ਜੈਕਾਰ ਦੇ ਨੰਬਰ ਨਹੀਂ ਮਿਲਦੇ। ਬਾਬੇ ਨਾਨਕ ਦੇ ਘਰ ਸੋਚ ਸਮਝ ਦੇ, ਤਰਕ ਦੇ, ਬੁੱਧੀ ਨੂੰ ਸਮਝਣ ਦੇ, ਉਹ ਗੁਰਬਾਣੀ ਨੂੰ ਸਮਝਣ ਦੇ ਨੰਬਰ ਮਿਲਦੇ ਨੇ। ਬਾਬਾ ਨਾਨਕ ਸੀ ਨਾ ਜਿੱਦਾਂ ਵਿਦਵਾਨ, ਬਹੁਤ ਪੜ੍ਹਿਆ ਲਿਖਿਆ, ਬਹੁਤ ਸਮਝ ਵਾਲਾ, ਬਹੁਤ ਵੱਡੀ ਤਰਕ ਕਰਨ ਵਾਲਾ, ਉੱਦਾਂ ਦੇ ਬਣਨ ਦੀ ਲੋੜ ਆ ਸਾਨੂੰ। ਹੁਣ ਜੇ ਸਾਨੂੰ ਕੋਈ ਧਰਮਾਂ ਦੇ ਪਿੱਛੇ ਲੜਾ ਰਿਹਾ, ਉਹ ਤਾਂ ਹੀ ਤਾਂ ਲੜਾ ਸਕਦਾ ਕਿਉਂਕਿ ਸਾਨੂੰ ਸਮਝ ਨਹੀਂ ਆ, ਅਸੀਂ ਬੇਵਕੂਫੀ ਕਰ ਰਹੇ ਹਾਂ। ਸਾਨੂੰ ਬੇਵਕੂਫ ਤਾਂ ਹੀ ਤਾਂ ਬਣਾਇਆ ਜਾ ਸਕਦਾ ਕਿਉਂਕਿ ਸਾਨੂੰ ਸਮਝ ਨਹੀਂ ਆ। ਤਾਂ ਹੀ ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਆਪਣਾ ਗਿਆਨ ਪ੍ਰਾਪਤ ਕਰੀਏ ਬਾਣੀ ਤੋਂ, ਅਸੀਂ ਇੰਨੇ ਕੁ ਸਮਝਦਾਰ ਹੋ ਸਕੀਏ ਕਿ ਸਾਨੂੰ ਕੋਈ ਬੇਵਕੂਫ ਬਣਾ ਕੇ ਆਪਸ 'ਚ ਨਾ ਲੜਾ ਸਕੇ, ਹੈ ਨਾ ਜੀ? ਸਾਨੂੰ ਇਹ ਚੀਜ਼ ਦੀ ਜ਼ਰੂਰਤ ਹੈ। ਤਾਂ ਹੀ ਸਾਨੂੰ ਨਾ ਹੀ ਤਾਂ ਪੰਜਾਬ 'ਚ ਸਰਕਾਰਾਂ ਨੂੰ ਬਦਲਣ ਦੀ ਲੋੜ ਹੈ, ਨਾ ਹੀ ਸਾਨੂੰ ਕਿਸੇ ਪੁਲਿਸ ਸਿਸਟਮ ਨੂੰ ਬਦਲਣ ਦੀ ਲੋੜ ਹੈ, ਨਾ ਕਿਸੇ ਹੋਰ ਸਿਸਟਮ ਨੂੰ ਬਦਲਣ ਦੀ ਲੋੜ ਹੈ। ਸਾਨੂੰ ਆਪਣੇ ਆਪ 'ਚ ਜ਼ਿੰਮੇਵਾਰੀ ਚੱਕਣ ਦੀ ਲੋੜ ਆ ਕਿ ਮੈਂ ਆਪਣੇ ਆਪ ਨੂੰ ਜਮਾਂ ਸਹੀ ਰੱਖਣਾ, ਮੈਂ ਰੱਬ ਦੇ ਰਾਹ, ਬਾਬੇ ਦੇ ਰਾਹ 'ਤੇ ਤੁਰ ਕੇ ਇੱਕ ਰੱਬ ਦਾ ਅਹਿਸਾਸ ਕਰਨਾ। ਉਸ ਤੋਂ ਬਾਅਦ ਜਦੋਂ ਤੁਸੀਂ ਦੁਨੀਆ 'ਚ ਵਿਚਰੋਗੇ, ਜਿਹੜੇ ਬੰਦੇ ਦੇ ਮਨ 'ਚ ਪਿਆਰ ਹੈ, ਉਹ ਜਿੱਥੇ ਜਾਊਗਾ ਪਿਆਰ ਹੀ ਤਾਂ ਵੰਡੂਗਾ, ਉਹ ਨਫ਼ਰਤ ਫੈਲਾਊਗਾ ਹੀ ਕਿਉਂ? ਉਹ ਗੁੱਸਾ ਕਰੂਗਾ ਹੀ ਕਿਉਂ ਕਿਸੇ 'ਤੇ? ਇਹੋ ਜਿਹੇ ਅਸੀਂ ਬਣਨਾ ਹੈ। ਤੇ ਜੇ ਸਾਰੇ ਇਹੋ ਜਿਹੇ ਹੋਵਾਂਗੇ ਅਸੀਂ, ਪੰਜਾਬ ਤਾਂ ਆਪੇ ਠੀਕ ਹੋ ਗਿਆ। ਲੋਕ ਕਰਦੇ ਨੇ ਜੀ ਗੱਲਾਂ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਖਾਲਸਾ ਰਾਜ ਉਦੋਂ ਤੱਕ ਨਹੀਂ ਆਉਣਾ ਜਦੋਂ ਖਾਲਸੇ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਸਾਰੇ ਇੱਕ ਹਾਂ। ਜੇ ਤੁਸੀਂ ਕਿਸੇ ਉੱਪਰ ਰਾਜ ਕਰਨ ਦੀ ਗੱਲ ਕਰ ਰਹੇ ਹੋ ਨਾ, ਉਹ ਖਾਲਸਾ ਰਾਜ ਨਹੀਂ ਹੈ। ਖਾਲਸਾ ਰਾਜ ਉਹ ਰਾਜ ਹੈ ਜਿੱਥੇ ਸਾਰੀ ਧਰਤੀ ਇੱਕ ਹੈ, ਸਾਰੇ ਇੱਕ ਬਰਾਬਰ ਨੇ। ਉਹਨਾਂ ਨੂੰ ਉਹਨਾਂ ਦੇ ਧਰਮ ਨੂੰ ਲੈ ਕੇ ਨੀਵਾਂ ਨਹੀਂ ਸਮਝਿਆ ਜਾਂਦਾ, ਉਹਨਾਂ ਨੂੰ ਪਹਿਰਾਵੇ ਨੂੰ ਲੈ ਕੇ, ਉਹਨਾਂ ਦੀ ਬਾਣੀ ਨੂੰ ਲੈ ਕੇ, ਉਹਨਾਂ ਦੇ ਗ੍ਰੰਥਾਂ ਨੂੰ ਲੈ ਕੇ ਗਲਤ ਨਹੀਂ ਕਿਹਾ ਜਾਂਦਾ।
ਸਾਰੇ ਇੱਕੋ ਤੇ ਸਾਰੇ ਫ੍ਰੀ ਨੇ, ਸਾਰੇ ਫਰੀਡਮ ਨਾਲ ਜਿਉਂਦੇ ਨੇ, ਉਹ ਹੈ ਖਾਲਸਾ ਰਾਜ। ਤੇ ਸਾਨੂੰ ਸਿੱਖਾਂ ਨੂੰ ਸਮਝਣ ਦੀ ਲੋੜ ਹੈ ਕਿ ਸਾਨੂੰ ਬਾਬੇ ਨੇ ਜਿਹੜਾ ਕੰਮ ਦਿੱਤਾ, ਅਸੀਂ ਆਪਣੇ ਆਪ ਤੱਕ ਨਹੀਂ ਰੱਖ ਸਕਦੇ ਕਿ ਹਾਂ ਜੀ ਅਸੀਂ ਸਿੱਖ ਹਾਂ, ਸਾਡਾ ਧਰਮ ਹੈ, ਸਾਡੀ ਬਾਣੀ ਹੈ। ਸਿੱਖਾਂ ਦੀ ਤਾਂ ਬਾਬੇ ਨੇ ਸੇਵਾ ਲਗਾਈ ਆ ਕਿ ਤੁਸੀਂ ਖੁਦ ਸਿੱਖੋ ਤੇ ਸਾਰੀ ਦੁਨੀਆ ਨੂੰ ਸਿਖਾਓ, ਚਾਹੇ ਉਹ ਗੋਰਾ ਹੈ ਜਾਂ ਕਾਲਾ ਹੈ, ਚੰਗਾ ਜਾਂ ਮਾੜਾ ਹੈ, ਚਾਹੇ ਕਿਸੇ ਵੀ ਦੇਸ਼ ਦਾ ਰਹਿਣ ਵਾਲਾ ਹੈ, ਕਿਸੇ ਵੀ ਧਰਮ ਦਾ ਹੈ, ਉਹ ਸਾਡਾ ਹੀ ਹਿੱਸਾ ਹੈ। ਤੁਸੀਂ ਸਿੱਖ ਕੇ ਉਹਨਾਂ ਨੂੰ ਸਿਖਾਉਣਾ, ਉਹਨਾਂ ਨੂੰ ਸਮਝਾਉਣਾ। ਬਾਬੇ ਨਾਨਕ ਨੇ ਕੋਈ ਮਤਭੇਦ ਕੀਤਾ ਸੀ ਕਿਸੇ 'ਚ? ਉਹ ਮੁਸਲਿਮ ਕੰਟਰੀਆਂ 'ਚ ਵੀ ਗਿਆ, ਉਹ ਹਿੰਦੂ ਕੰਟਰੀਆਂ 'ਚ ਵੀ ਗਿਆ, ਉਹ ਅਲੱਗ-ਅਲੱਗ ਜਾਤ ਪਾਤ ਦੇ ਲੋਕਾਂ ਨੂੰ ਸਾਰਿਆਂ ਨੂੰ ਮਿਲ ਕੇ ਇੱਕ ਬਰਾਬਰ ਸਮਝਾਇਆ ਉਹਨੇ, ਕਿਸੇ 'ਚ ਮਤਭੇਦ ਨਹੀਂ ਕੀਤਾ। ਹੁਣ ਜਦੋਂ ਫਿਰ ਬਾਣੀ ਨੇ ਮਤਭੇਦ ਨਹੀਂ ਕੀਤਾ, ਬਾਬਾ ਜੀ ਨੇ ਕਿਸੇ ਨਾਲ ਮਤਭੇਦ ਨਹੀਂ ਕੀਤਾ, ਫਿਰ ਅਸੀਂ ਕੌਣ ਹੁੰਦੇ ਹਾਂ ਕਰਨ ਵਾਲੇ? ਚਲੋ ਉਮੀਦ ਕਰਦਾ ਜਾਂਦੇ ਜਾਂਦੇ ਤੁਹਾਨੂੰ ਮੇਰਾ ਮੈਸੇਜ ਸਮਝ ਆਇਆ ਹੋਵੇ ਕਿ ਅਸੀਂ ਕਿਸੇ ਨੂੰ ਨਹੀਂ ਬਦਲਣਾ, ਅਸੀਂ ਆਪਣੇ ਆਪ ਨੂੰ ਬਦਲਣਾ। ਪਹਿਲਾਂ ਆਪਣਾ ਅੰਦਰੂਨੀ ਗਿਆਨ ਪ੍ਰਾਪਤ ਕਰਕੇ ਅਸੀਂ ਰੱਬ ਨੂੰ ਪਾਉਣਾ, ਉਹ ਰੱਬ ਦਾ ਪਿਆਰ ਅੰਦਰ ਜਗਾਉਣਾ, ਫਿਰ ਅਸੀਂ ਦੁਨੀਆ 'ਚ ਵਿਚਰਾਂਗੇ ਨਾ, ਸਭ ਸੈੱਟ ਹੋ ਜਾਣਾ। ਇਹ ਹੈ ਸਿੱਖ ਦੀ ਅਸਲੀ ਜ਼ਿੰਮੇਵਾਰੀ, ਇਹ ਹੈ ਸਿੱਖ ਦਾ ਅਸਲੀ ਧਰਮ। ਤੁਹਾਨੂੰ ਜੀ ਹੁਣ ਸਾਰਿਆਂ ਨੂੰ ਮੈਂ ਦਿਲ ਤੋਂ ਬਾਬੇ ਦਾ ਦੁਆ ਕਰਦਾ ਕਿ ਸਾਨੂੰ ਸਾਰਿਆਂ ਨੂੰ ਆਪਣਾ ਪਿਆਰ ਦੇਵੇ, ਤੁਹਾਨੂੰ ਸਾਰਿਆਂ ਨੂੰ ਸਮਝ ਆਵੇ। ਬਾਬਾ ਨਾਨਕ ਸੱਚੀ 'ਚ ਕੋਈ ਮਤਭੇਦ ਨਹੀਂ ਕਰਦਾ, ਚਾਹੇ ਤੁਸੀਂ ਜ਼ਿੰਦਗੀ 'ਚ ਜਿੰਨੇ ਮਰਜ਼ੀ ਪਾਪ ਵੀ ਕਰ ਲਏ, ਉਹ ਬਾਬਾ ਨਾਨਕ ਤੁਹਾਨੂੰ ਤਾਂ ਵੀ ਹੱਥ ਫੜਾਉਣ ਲਈ ਤਿਆਰ ਹੈ। ਇੱਕ ਵਾਰ ਉਹਦੇ ਰਾਹ 'ਤੇ ਤੁਰ ਕੇ ਤਾਂ ਦੇਖੋ। ਉਹਦਾ ਕੋਈ ਰੂਪ ਨਹੀਂ, ਉਹਦਾ ਕੋਈ ਨਾਮ ਨਹੀਂ, ਉਹਦਾ ਕੋਈ ਧਰਮ ਨਹੀਂ, ਉਹਦੀ ਕੋਈ ਥਾਂ ਨਹੀਂ। ਨਾ ਉੱਚਾ ਹੈ ਨਾ ਉਹ ਨੀਵਾਂ ਹੈ, ਉਹ ਕੱਲ੍ਹ ਵੀ ਸੀ ਤੇ ਕੱਲ੍ਹ ਵੀ ਹੋਵੇਗਾ। ਨਾ ਉਹ ਗੂੜ੍ਹਾ ਨਾ ਉਹ ਫਿੱਕਾ, ਤੇ ਨਾ ਉਹ ਕਾਲਾ ਤੇ ਨਾ ਚਿੱਟਾ। ਉਹ ਰੂਹ 'ਚ ਤੇਰੇ ਡੂੰਘਾ ਵਸਦਾ, ਬੱਚਿਆਂ 'ਚੋਂ ਉਹਨੂੰ ਵੇਖ ਲੈ ਹੱਸਦਾ। ਜਦ ਮੈਂ ਨੂੰ ਆਪਣੇ ਦਿਲੋਂ ਮੁਕਾਵੇਂ, ਤਦ ਗੁਰੂ ਫਿਰ ਸਾਹਮਣੇ ਆਵੇ। ਉਹ ਮੇਰੀ ਮੇਰੀ ਨਾ ਕਰ ਤੂੰ ਬੰਦਿਆ, ਇੱਕ ਦਿਨ ਸਭ ਕੁਝ ਮੁੱਕ ਜਾਣਾ। ਉਹ ਜਦ ਤੁਰ ਗਏ ਜਹਾਨੋਂ, ਕਿਸੇ ਯਾਦ ਨਾ ਆਉਣਾ। ਰਹਿ ਜਾਣਾ ਤੇ ਬਸ ਬੰਦਗੀ ਕੀਤੀ, ਬਾਕੀ ਸਭ ਮਿੱਟੀ ਹੋ ਜਾਣਾ। ਉਹ ਜਦ ਕਿਤੇ ਕੋਈ ਰਾਹ ਨਾ ਲੱਭਾ, ਫਿਰ ਉਹਨੇ ਹੀ ਹੱਥ ਫੜਾਉਣਾ। ਨਾਨਕ ਜਦ ਮੇਰੇ ਸਾਹਮਣੇ ਆਇਆ, ਉਹਨੇ ਇਹ ਸੱਚ ਦਿਖਾਇਆ। ਉਹ ਮੈਂ ਨਾਨਕ ਦਾ ਜੋਗੀ, ਮੈਨੂੰ ਏਕੰਕਾਰ ਦੇ ਰਾਹੀਂ ਪਾਇਆ। ਤੁਹਾਨੂੰ ਲੱਗਿਆ ਕਿ ਮੈਂ ਚੱਜ ਦੀ ਗੱਲ ਕਹੀ ਹੈ, ਸਾਡਾ ਕੁਛ ਬਦਲ ਸਕਦਾ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਹਰ ਇੱਕ ਪੰਜਾਬੀ ਬੰਦੇ ਬੋਲਣ ਨਾਲ ਜਿਹੜਾ ਪੰਜਾਬੀ ਬੋਲਦਾ ਉਹਨੂੰ ਜ਼ਰੂਰ ਦਿਖਾ ਦਿਓ ਇੱਕ ਵਾਰ। ਬਾਕੀ ਤੁਸੀਂ ਗਾਲਾਂ ਕੱਢਣੀਆਂ ਨੇ ਉਹ ਵੀ ਕੱਢ ਲਿਓ, ਬਾਬੇ ਦਾ ਪ੍ਰਸ਼ਾਦ ਸਮਝ ਕੇ ਲੈ ਲਾਂਗੇ। ਚੰਗਾ ਜੀ।